Sehtyabi programme ਦੇ ਨਾਲ ਦੋਸਤੋ ਮੈਂ sukhnaib singh sidhu ਸ਼ਾਮਲ ਹਾਂ ਜੀ, ਔਰ ਕੱਲ ਇਹ ਪ੍ਰੋਗਰਾਮ ਹੋਣਾ ਸੀ, ਰੁਝੇਵੇਂ ਰਹਿ ਗਏ, ਇਸ ਕਰਕੇ ਅੱਜ ਸ਼ਾਮਲ ਹੋਏ ਹਾਂ। vaid shiv kumar Sood ਸਾਡੇ ਨਾਲ ਹਮੇਸ਼ਾ ਹੀ ਜੁੜਦੇ ਨੇ ਔਰ ਜੁੜੇ ਹੋਏ ਨੇ ਮਨੁੱਖਤਾ ਦੇ ਨਾਲ, Sehtyabi ਦੇ ਨਾਲ। ਤੁਹਾਨੂੰ ਸਿਹਤਯਾਬ ਕਿਵੇਂ ਰੱਖਿਆ ਜਾ ਸਕਦਾ ਹੈ, ਕੁਛ ਕੁ ਨੁਸਖੇ ਨੇ, ਕੁਛ ਕੁ ਸਲਾਹਾਂ ਨੇ, ਕੁਛ ਕੁ ਮੋਟੀਵੇਸ਼ਨ ਹੈ, ਉਹ ਸਾਰੀਆਂ ਚੀਜ਼ਾਂ ਇਕੱਠੀਆਂ Pno Media Group ਦੇ ਇਸ ਪਲੇਟਫਾਰਮ ਤੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸੋ ਜੁੜਦੇ ਹਾਂ ਜੀ ਆਪਾਂ vaid shiv kumar ਜੀ ਨਾਲ। ਵੈਦ ਜੀ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ।
ਬਹੁਤ ਮਿਹਰਬਾਨੀ ਤੁਸੀਂ ਸ਼ਾਮਲ ਹੋਏ ਹੋ ਜੀ। ਤੇ ਸਭ ਤੋਂ ਪਹਿਲਾਂ ਸ਼ਾਮਲ ਹੋਣ ਤੋਂ ਗੱਲ ਸ਼ੁਰੂ ਹੁੰਦੀ ਹੈ ਜੀ ਕਿ ਗਰਮੀ ਹੈ ਜਿੰਨੀ ਕੁ ਵੈਦ ਜੀ ਵਧੀ ਹੋਈ ਹੈ ਸਾਰੇ ਮੁਲਕ ਦੇ ਵਿੱਚ ਵੀ ਛੱਡੋ, ਦੁਨੀਆ ਦੇ ਵਿੱਚ ਹੀ ਹੈ, ਕਿ ਫਿਰ ਖਾਣੇ 'ਚ ਕੀ ਕੁਝ ਸ਼ਾਮਲ ਕਰ ਲੈਣਾ ਚਾਹੀਦਾ, ਕੀ ਕੁਝ ਕੱਢ ਦੇਣਾ ਚਾਹੀਦਾ, ਕਿਉਂਕਿ ਲੱਗਦਾ ਸੀ ਕਿ ਮੌਨਸੂਨ ਆਜੂ, ਮੌਨਸੂਨ ਤਾਂ ਲੇਟ ਹੈ, ਪਰ ਗਰਮੀ ਹੈ ਜਿਹੜੀ ਉਹ ਗੇਟਾਂ ਤੇ ਹੈ।
ਜੀ, ਪੂਰੀ ਦੁਨੀਆ ਲੇਟ ਜੀ। ਦੇਖੋ ਸਿੱਧੂ ਸਾਹਿਬ, ਇਹ ਲੂ ਚੱਲਦੀ ਹੈ ਜੀ, ਹੋਟ ਵੇਵਸ ਦਾ ਅਲਰਟ ਵੀ ਜਾਰੀ ਕੀਤਾ ਗਿਆ।
ਜੀ। ਹੂੰ ਹੂੰ।
ਇਹ ਜਿਹੜੀ ਲੂ ਆ ਨਾ, ਸਾਡੇ ਸਾਨੂੰ ਡੀਹਾਈਡਰੇਸ਼ਨ ਬਹੁਤ ਜ਼ਿਆਦਾ ਹੋ ਰਹੀ ਆ, ਕਿਉਂਕਿ ਪਾਣੀ ਸੁੱਕਦਾ ਅੰਦਰ ਤੇ ਅਸੀਂ ਏਸੀ ਲਾ ਲੈਂਦੇ ਹਾਂ, ਪਸੀਨਾ ਆਉਂਦਾ ਨਹੀਂ, ਅਸੀਂ ਸੋਚਦੇ ਹਾਂ ਵੀ ਸ਼ਾਇਦ ਏਸੀ 'ਚ ਬੈਠੇ ਹਾਂ ਵੀ ਗਰਮੀ ਦਾ ਅਸਰ ਸਾਡੇ ਤੇ ਨਹੀਂ, ਪਰ ਉਹ ਜਦੋਂ ਆਪਾਂ ਦੋ ਚਾਰ ਮਿੰਟ ਲਈ ਵੀ ਬਾਹਰ ਨਿਕਲਦੇ ਹਾਂ ਤਾਂ ਆਪਣਾ ਅਸਰ ਦਿਖਾ ਦਿੰਦੀ ਆ।
ਜੀ ਬਿਲਕੁਲ।
ਲੋਕਾਂ ਦਾ ਪੇਟ ਬੜਾ ਖਰਾਬ ਹੋ ਰਿਹਾ, ਭੁੱਖ ਨਹੀਂ ਲੱਗ ਰਹੀ ਜਾਂ ਕਮਜ਼ੋਰੀ ਫੀਲ ਕਰਦੇ ਨੇ ਲੋਕ।
ਜੀ। ਜੀ ਮੈਂ ਜੀ ਏਸੀ ਤੋਂ ਗੱਲ ਤੁਸੀਂ ਸ਼ੁਰੂ ਕੀਤੀ ਹੈ, ਇੱਕ ਮੈਂ ਗੱਲ ਪੁੱਛ ਲਾਂ ਫਿਰ ਮੈਂ ਭੁੱਲ ਨਾ ਜਾਵਾਂ ਅਹ, ਕਿ ਮੈਂ ਇੱਕ ਦਿਨ ਡਾਕਟਰ ਕੋਲ ਗਿਆ ਸੀਗਾ, ਅੱਖਾਂ ਵਾਲੇ ਕੋਲ।
ਇਹਦੇ ਲਈ ਨਾ ਜੀ ਜੀ
ਅੱਖਾਂ ਤਾਂ ਸਾਰਿਆਂ ਦੇ ਹੁੰਦੀਆਂ, ਵੈਸੇ ਮੈਂ ਆਪਦੀਆਂ ਦਿਖਾਉਣ ਗਿਆ ਸੀ ਤੇ ਡਾਕ- ਅਹ ਉਹਨਾਂ ਨੇ ਕਿਹਾ ਨਾ ਕਿ ਤੁਸੀਂ ਏਸੀ 'ਚ ਤਾਂ ਰਹਿਣਾ ਹੀ ਹੁੰਦਾ, ਚਲੋ ਕਿਉਂਕਿ ਗੱਡੀਆਂ 'ਚ ਵੀ ਏਸੀ ਆ ਸਾਰੇ, ਕਹਿੰਦੇ ਪਾਣੀ ਜ਼ਰੂਰ ਰੱਖੋ ਉੱਥੇ ਕਮਰੇ 'ਚ, ਖੁੱਲਾ ਪਾਣੀ ਕਿਸੇ ਭਾਂਡੇ 'ਚ ਪਾ ਕੇ।
ਜੀ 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 ਹਾਂ, ਪਾਣੀ ਜੀ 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 ਪਾਣੀ ਦੇਖੋ, ਨਮੀ ਆ ਨਾ ਜਿਹੜੀ ਜਿਹੜੀ ਲੂ ਆ, ਇਹ ਕਰਦੀ ਕੀ ਆ, ਪਾਣੀ ਉਹ ਸੁਕਾਉਂਦੀ ਆ ਸਾਡੇ ਸਰੀਰ ਦਾ ਵੀ ਤੇ ਵਾਤਾਵਰਣ ਦਾ ਵੀ।
ਹੂੰ
ਉਹਦੇ ਨਾਲ ਕੀ ਆ, ਸਾਨੂੰ ਥਕਾਵਟ ਰਹਿੰਦੀ ਹੈ, ਆਕਸੀਜਨ ਦੀ ਮਾਤਰਾ ਘਟ ਜਾਂਦੀ ਹੈ, ਕਿਉਂਕਿ ਜਿਹੜਾ ਪਾਣੀ ਆ ਸਾਡਾ ਇਹ ਵੀ ਇੱਕ ਆਕਸੀਜਨ ਦੀ, ਕਿਉਂਕਿ ਹੈ ਹੀ ਆਕਸੀਜਨ ਆ, ਹੈ ਨਾ, ਹਾਈਡਰੋਜਨ ਤੇ ਆਕਸੀਜਨ ਆ ਪਾਣੀ।
ਜੀ। ਜੀ ਸਹੀ ਹੈ, ਐਚ ਓ ਟੂ।
ਜਦੋਂ ਇੰਨੀ ਲੂ ਚੱਲਦੀ ਆ ਤਾਂ ਆਕਸੀਜਨ ਘਟਦੀ ਆ, ਵਾਯੂ ਵਿਰਲ ਹੋ ਜਾਂਦੀ ਆ। ਜਿੱਥੇ ਜ਼ਿਆਦਾ ਧੁੱਪ ਹੋਊਗੀ, ਹਵਾ ਨਹੀਂ ਆਊਗੀ, ਤਾਂ ਉੱਥੇ ਵਾਯੂ ਵਿਰਲ ਹੋਣ ਕਰਕੇ ਆਕਸੀਜਨ ਘਟ ਜਾਂਦੀ ਆ।
ਹੂੰ
ਤਾਂ ਸਾਨੂੰ ਪਾਣੀ ਜ਼ਰੂਰ ਰੱਖ ਲੈਣਾ ਚਾਹੀਦਾ ਕਮਰੇ 'ਚ ਵੀ, ਤੇ ਪਾਣੀ ਸਭ ਤੋਂ ਵੱਧ ਮੈਂ ਤਾਂ ਕਹਿੰਦਾ ਵੀ ਪੀਂਦੇ ਰਹਿਣਾ ਚਾਹੀਦਾ। ਇੱਕ ਇੱਕ ਸਿਪ ਸਾਨੂੰ ਪਾਣੀ ਜ਼ਰੂਰ ਪੂਰਾ ਦਿਨੇ ਪੀਂਦੇ ਰਹਿਣਾ ਚਾਹੀਦਾ, ਜਿਸ ਹਿਸਾਬ ਦਾ ਇਹ ਕੰਮ ਚੱਲ ਰਿਹਾ।
ਹੂੰ ਜੀ।
ਤੇ ਦੂਜਾ ਇਹਦੇ ਵਿੱਚ ਕੱਚੀ ਲੱਸੀ ਆ ਜਿਹੜੀ ਬਹੁਤ ਕਾਮਯਾਬ ਆ, ਉਹ ਪੀਣੀ ਚਾਹੀਦੀ ਆ। ਤੇ ਜਿਨ੍ਹਾਂ ਨੂੰ ਹੁਣ ਅੱਜ ਕੱਲ੍ਹ ਕਈ ਲੋਕਾਂ ਨੂੰ ਪਿਸ਼ਾਬ ਘੱਟ ਆ ਰਿਹਾ, ਬਹੁਤ ਲੋਕਾਂ ਦੀ ਸ਼ਿਕਾਇਤ ਆ ਵੀ ਵੈਦ ਜੀ ਪਿਸ਼ਾਬ ਤਾਂ ਆ ਹੀ ਨਹੀਂ ਰਿਹਾ, ਬਹੁਤ ਘੱਟ ਆਉਂਦਾ, ਸਵੇਰੇ ਕੀਤਾ ਸੀ ਜਾਂ ਸ਼ਾਮ ਨੂੰ ਆ ਰਿਹਾ।
ਜੀ।
ਉਹਦਾ ਕਾਰਨ ਇੱਕੋ ਇੱਕ ਆ ਵੀ ਪਸੀਨਾ ਜਿਹੜਾ ਸਾਡਾ ਉਹ ਵੀ ਨਹੀਂ ਨਿਕਲ ਰਿਹਾ ਏਸੀ ਕਰਕੇ, ਤੇ ਗਰਮੀ ਵੀ ਨਹੀਂ ਆ ਰਹੀ, ਤੇ ਦੂਜਾ ਪਾਣੀ ਘੱਟ ਅਸੀਂ ਪੀਣਾ ਸ਼ੁਰੂ ਕਰ ਦਿੰਦੇ ਆ।
ਜੀ।
ਸੋ ਇਸ ਕਰਕੇ ਇਹਦੇ ਲਈ ਨਾ ਅਸੀਂ ਇੱਕ ਦੇਸੀ ਜਿਹਾ ਨੁਕਤਾ ਦੱਸਦਾ ਮੈਂ। ਜਿਹੜੀ ਸਾਡੀ ਆਮ ਚਾਹ ਨੂੰ ਤਾਂ ਅਸੀਂ ਬੰਦ ਕਰਦੇ ਹਾਂ ਵੈਸੇ, ਪਰ ਜਿਹੜੀ ਚਾਹ ਪੱਤੀ ਘਰੇ ਹੈਗੀ ਆ, ਆਮ ਚਾਹ ਪੱਤੀ ਆ ਜਿਹੜੀ, ਉਹ ਅੱਧਾ ਕੁ ਚਮਚਾ ਪਾ ਕੇ ਇੱਕ ਗਲਾਸ ਪਾਣੀ 'ਚ ਚੰਗੀ ਤਰ੍ਹਾਂ ਉਹਨੂੰ ਰਿੰਨ ਕੇ ਉਹਦੇ 'ਚ ਪਾਣੀ ਪਾ ਲਓ ਠੰਡਾ, ਫਿਰ ਚਾਹੇ ਘੜੇ ਦਾ ਪਾ ਲਓ, ਚਾਹੇ ਥੋੜ੍ਹੀ ਜਿਹੀ ਬਰਫ਼ ਵੀ ਪਾ ਲਓ, ਤਾਂ ਵੀ ਕੋਈ ਗੱਲ ਨਹੀਂ।
ਜੀ। ਜੀ। ਜੀ।
ਉਹਦੇ ਦੋ ਗਲਾਸ ਪੀ ਲਓ ਭਰ ਕੇ, ਦੋ ਗਲਾਸ ਬਣਾ ਲਓ ਉਹਨੂੰ, ਇੱਕ ਗਲਾਸ ਚਾਹ ਦਾ ਉਬਾਲ ਕੇ ਤੇ ਦੂਜਾ ਪਾਣੀ ਪਾ ਲਓ ਠੰਡਾ।
ਜੀ।
ਉਹਦੇ ਨਾਲ ਸਾਡਾ ਨਾ ਯੂਰਿਨ ਆ ਜਿਹੜਾ ਉਹ ਬਹੁਤ ਖੁੱਲ੍ਹ ਕੇ ਆਉਂਦਾ, ਮਸਾਨੇ ਚੋਂ ਗਰਮੀ ਨਿਕਲ ਜਾਂਦੀ ਆ ਤੇ ਯੂਰਿਨ ਖੁੱਲ੍ਹ ਕੇ ਆਊਗਾ
ਜੀ।
ਤੇ ਸਾਨੂੰ ਗਰਮੀ ਲੂ ਦਾ ਅਸਰ ਘਟੂਗਾ ਇਹਦੇ ਨਾਲ। ਤੇ ਦੂਜਾ, ਜਿਹੜੇ ਲੋਕ ਬਾਹਰ ਜਾਂਦੇ ਨੇ, ਜਿਵੇਂ ਧੁੱਪ 'ਚ ਜਾਣਾ ਪੈਂਦਾ ਜਾਂ ਹੋਰ, ਤਾਂ ਸਾਨੂੰ ਸਿਰ ਦੇ ਉੱਪਰ ਜੇ ਅਸੀਂ ਕੋਈ ਪੱਗ ਬੰਨ੍ਹਦੇ ਹਾਂ ਜਾਂ ਹੋਰ, ਉਹਨੂੰ ਹਲਕਾ ਜਿਹਾ ਪਾਣੀ ਦਾ ਛਿੱਟਾ ਜ਼ਰੂਰ ਮਾਰ ਲੈਣਾ ਚਾਹੀਦਾ।
ਹੂੰ ਹੂੰ।
ਜਾਂ ਜਿਹੜੇ ਬੰਦੇ ਮੇਰੇ ਵਰਗੇ ਨੇ, ਘੋਨੇ ਮੋਨੇ ਕਹਿ ਦਈਏ ਜਾਂ ਵਾਲ ਕੱਟੇ ਹੋਏ ਨੇ, ਉਹ ਥੋੜ੍ਹਾ ਜਿਹਾ ਰੁਮਾਲ ਰੱਖਣ ਗਿੱਲਾ ਸਿਰ ਤੇ ਜ਼ਰੂਰ, ਬਹੁਤ ਜ਼ਰੂਰੀ ਆ ਇਹ।
ਜੀ।
ਨਹੀਂ ਸਾਡੇ ਤੇ ਗਰਮੀ ਦਾ ਅਸਰ ਬਹੁਤ ਜ਼ਿਆਦਾ ਹੋ ਰਿਹਾ। ਸਿੱਧੇ ਸਾਨੂੰ ਗਰਮੀ ਆ ਜਿਹੜੀ ਸਾਡੇ ਸਿਰ ਤੋਂ ਲੱਗਦੀ ਆ, ਅੱਖਾਂ ਤੋਂ ਲੱਗਦੀ ਆ, ਜਿਹੜਾ ਅੰਦਰ ਗਰਮੀ ਦਾ ਪ੍ਰਵੇਸ਼ ਆ, ਸਾਹ ਰਾਹੀਂ ਜਾਂਦੀ ਆ ਲੂ ਅੰਦਰ।
ਜੀ।
ਨੱਕ ਵੀ ਢੱਕ ਕੇ ਜਾਣਾ ਚਾਹੀਦਾ ਬਾਹਰ ਜੇ ਕਿਸੇ ਨੂੰ ਜਾਣਾ ਪੈਂਦਾ, ਸਕੂਟਰ ਮੋਟਰਸਾਈਕਲ ਤੇ ਜੇ ਜਾਣਾ ਤਾਂ ਸਾਨੂੰ ਮੂਹਰੇ ਕੋਈ ਹਲਕਾ ਗਿੱਲਾ ਕੱਪੜਾ ਜਿਹਦੇ ਚੋਂ ਦਿਖਦਾ ਵੀ ਰਹੇ ਤੇ ਉਹ ਗਿੱਲਾ ਵੀ ਹੋਵੇ, ਬਾਰ-ਬਾਰ ਉਹਨੂੰ ਗਿੱਲਾ ਕਰਕੇ ਲੈਣਾ ਚਾਹੀਦਾ ਜੇ ਅਸੀਂ ਸਫ਼ਰ ਕਰਨਾ ਇੱਦਾਂ ਦਾ।
ਸਹੀ।
ਜੀ।
ਤੇ ਖਾਣ ਪੀਣ ਦੇ ਵਿੱਚ ਵੀ ਮਾੜਾ ਜਿਹਾ ਦੱਸ ਦਿੰਦੇ ਜੀ, ਜਿਵੇਂ ਮੈਨੂੰ ਨਾ ਕੱਲ ਅਸੀਂ ਪਰਸੋਂ ਸੀ ਮਲੋਟ, ਉੱਥੇ ਉਹ ਬਿੱਲ ਦਾ ਜੂਸ ਕਹਿ ਰਹੇ ਸੀ, ਕਹਿੰਦੇ ਬੜਾ ਵਧੀਆ ਹੁੰਦਾ ਜੀ ਗਰਮੀ ਦੇ ਵਿੱਚ।
ਜੀ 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 ਜੀ।
ਉਹ ਬਾਜ਼ਾਰ ਚੋਂ ਪੀ ਲੈਣਾ ਚਾਹੀਦਾ ਜਾਂ ਕੋਈ ਹੈਜ਼ਾ ਵਗੈਰਾ ਹੋਣ ਦਾ ਖਤਰਾ ਹੈ ਜੀ?
ਦੇਖੋ, ਬਾਜ਼ਾਰ 'ਚ ਕਈ ਸੱਜਣ ਵਧੀਆ ਵੀ ਬਣਾਉਂਦੇ ਨੇ, ਪਰ ਮਾੜਾ ਬਣਾਉਣ ਲਈ ਵੀ ਅਸੀਂ ਉਹ ਕਹਿੰਦੇ ਹਾਂ ਵੀ ਇਹ 'ਚ ਮਿੱਠਾ ਪਾ ਦੇ ਯਾਰ, ਆਹ ਪਾ ਦੇ। ਉਹਨੂੰ ਕਹੋ ਵੀ ਯਾਰ ਜਿਹੜਾ ਤੇਰੇ ਕੋਲ ਬਿੱਲ ਪਿਆ ਐਜ਼ it is, ਉਹਨੂੰ ਪਾਣੀ 'ਚ ਘੋਲ ਕੇ ਮਾੜਾ ਜਿਹਾ ਠੰਡਾ ਕਰਨਾ ਕਰ ਲਓ, ਉਹਨੂੰ ਉੱਦਾਂ ਹੀ ਪੀਣਾ ਚਾਹੀਦਾ। ਸਾਨੂੰ ਉਹਦੇ ਨਾਲ ਸ਼ੂਗਰ ਨਹੀਂ ਐਡ ਕਰਨੀ ਚਾਹੀਦੀ ਜ਼ਿਆਦੇ, ਬਰਫ਼ ਚਲੋ ਥੋੜ੍ਹਾ ਬਹੁਤਾ ਗਰਮੀ ਬਹੁਤ ਆ, ਠੰਡਾ ਕਰ ਲੈਣਾ ਚਾਹੀਦਾ, ਕੋਈ ਫਲੇਵਰ ਨਹੀਂ ਐਡ ਕਰਨਾ ਚਾਹੀਦਾ। ਅੱਜ ਕੱਲ੍ਹ ਕੀ ਹੋ ਰਿਹਾ ਵੀ ਉਹ ਦੋ ਤਿੰਨ ਬੋਤਲਾਂ 'ਚ ਨਾ ਘੋਲ ਕੇ ਰੱਖਦੇ ਨੇ, ਕਿਸੇ 'ਚ ਚੀਨੀ ਪਾਈ ਵੀ ਆ, ਥੋੜ੍ਹਾ ਜਿਹਾ ਰੰਗ ਜਾਂ ਕੋਈ ਫਲੇਵਰ ਪਾਇਆ ਵਾ, ਰਿਊ ਕਿਉੜਾ ਕਹਿੰਦੇ ਨੇ, ਗੁਲਾਬ, ਇਹ ਸਾਰੇ ਆਰਟੀਫਿਸ਼ਲ ਹੁੰਦੇ ਨੇ
ਅੱਛਾ ਜੀ। ਹੂੰ ਹੂੰ।
ਤੇ ਉਹ ਗਾੜਾ ਕਰਨ ਵਾਸਤੇ ਵੀ ਕੁਛ ਨਾ ਕੁਛ ਪਾ ਦਿੰਦੇ ਨੇ। ਉਹ ਜਿੰਨਾ ਅਸੀਂ ਉਹਨੂੰ ਪਤਲਾ ਪੀਵਾਂਗੇ, ਵੈਸੇ ਤਾਂ ਘਰੇ ਹੀ ਸਾਨੂੰ ਬਿੱਲ ਨੇ ਨਾ ਜਿਹੜੇ, ਇਹ ਬਿੱਲ ਲੈ ਆਓ ਘਰੇ, ਇਹਨਾਂ ਨੂੰ ਭੰਨ ਕੇ ਪਾਣੀ 'ਚ ਪਾ ਦਿਓ, ਤੋੜ ਕੇ ਵਿੱਚੋਂ ਕੱਢ ਕੇ ਨਾ ਜੱਗ 'ਚ ਪਾ ਕੇ ਵਿੱਚ ਪਾਣੀ ਪਾ ਦਿਓ, ਅੱਧਾ ਪੌਣਾ ਘੰਟਾ ਪਿਆ ਰਹਿਣ ਦਿਓ, ਉਹਨੂੰ ਚੰਗੀ ਤਰ੍ਹਾਂ ਮਸਲ ਕੇ ਕੱਪੜੇ ਨਾਲ ਪੁਣ ਕੇ ਉੱਦਾਂ ਪੀਣ ਨਾਲ ਗਰਮੀ ਨਹੀਂ ਲੱਗਦੀ।
ਹੂੰ ਹੂੰ। ਅੱਛਾ ਜੀ। ਹੂੰ ਹੂੰ।
ਜੇ ਅਸੀਂ ਊਂ ਕਿਸੇ ਨੇ ਬਿੱਲ ਖਾਣਾ, ਬਿੱਲ ਖਾ ਕੇ ਉਹ ਤੋਂ ਬਾਅਦ ਫਿਰ ਕੱਚੀ ਲੱਸੀ, ਕੱਚੀ ਲੱਸੀ ਦੇ ਦੋ ਤਿੰਨ ਗਲਾਸ ਮਾਰੋ ਅੰਦਰ, ਗਰਮੀ ਨਹੀਂ ਲੱਗੂਗੀ।
ਹੂੰ ਹੂੰ।
ਤੇ ਨਾਲ ਗੂੰਦ ਕਤੀਰੇ ਦਾ ਬਹੁਤ ਮਹੱਤਵ ਆ ਅੱਜ ਕੱਲ੍ਹ।
ਸਹੀ।
ਗੂੰਦ ਕਤੀਰਾ ਹਰ ਵਿਅਕਤੀ ਨੂੰ ਜ਼ਰੂਰ ਖਾਣਾ ਚਾਹੀਦਾ ਜਿਹਨੂੰ ਕੋਈ ਪੇਟ ਦੀ ਖਾਸ ਪ੍ਰੋਬਲਮ ਨਹੀਂ। ਜਿਹਨੂੰ ਲੂਜ ਮੋਸ਼ਨ ਵਗੈਰਾ ਲੱਗਦੇ ਨੇ ਜਲਦੀ ਜਾਂ ਹੋਰ, ਉਹ ਥੋੜ੍ਹਾ ਗੁਰੇਜ਼ ਕਰ ਲਵੇ, ਨਹੀਂ ਤਾਂ ਗੂੰਦ ਕਤੀਰਾ ਅੰਮ੍ਰਿਤ ਆ। ਤੇ ਤੀਜਾ ਆਪਾਂ ਪਹਿਲਾਂ ਵੀ ਦੱਸਿਆ ਸੀ, ਸੱਤੂ ਜਿਨ੍ਹਾਂ ਨੂੰ ਕਹਿੰਦੇ ਆ ਆਪਾਂ,
ਹੂੰ ਹੂੰ। ਜੀ।
ਉਹ 'ਚ ਜੌਂ ਤੇ ਕਾਲੇ ਚਨੇ ਭੁੰਨੇ ਹੋਏ, ਇਹ ਦੋਵੇਂ ਚੀਜ਼ਾਂ ਹੀ ਬਹੁਤ ਨੇ ਜੇ ਕੁਝ ਹੋਰ ਨਹੀਂ ਪਾਉਣਾ।
ਸਹੀ।
ਵੈਸੇ ਤਾਂ ਇਹ 'ਚ ਮਗਜ ਪੈ ਸਕਦੇ ਨੇ ਕੱਦੂ ਦੇ, ਹੋਰ ਕਈ ਚੀਜ਼ਾਂ ਨੇ ਜਿਹੜੀਆਂ ਅਸੀਂ ਐਡ ਕਰ ਸਕਦੇ ਹਾਂ।
ਜੀ।
ਖਸ਼ ਹੁੰਦੀ ਹੈ ਇੱਕ ਖਸ਼, ਵੈਸੇ ਤਾਂ ਖਸ਼ ਇਹ ਗੱਲ ਆ ਜਿਹੜੀ ਖਸ਼ ਹੁੰਦਾ ਇੱਕ ਘਾਹ ਜਿਹਾ ਹੁੰਦਾ, ਇਹ ਲਿਆ ਕੇ ਨਾ ਸਾਨੂੰ ਪਾਣੀ 'ਚ ਪਾ ਕੇ ਰੱਖ ਲੈਣਾ ਚਾਹੀਦਾ, ਉਹ ਪਾਣੀ ਵੀ ਦਿਨ 'ਚ ਇੱਕ ਦੋ ਵਾਰ ਪੀ ਲੈਣਾ ਚਾਹੀਦਾ, ਇਹਦੇ ਨਾਲ ਵੀ ਲੂ ਨਹੀਂ ਲੱਗਦੀ।
ਜੀ। ਹੂੰ ਹੂੰ। ਹੂੰ।
ਤੇ ਆਮ ਤਾਂ ਲੋਕ ਪਹਿਲਾਂ, ਹੁਣ ਤਾਂ ਮੈਨੂੰ ਪਤਾ ਨਹੀਂ ਸ਼ਾਇਦ, ਲੋਕ ਨਾ ਜਿਹੜਾ ਪਾਣੀ ਪਿਲਾਉਂਦੇ ਸੀ ਮੱਝਾਂ ਨੂੰ, ਗਾਵਾਂ ਨੂੰ, ਡੰਗਰਾਂ ਨੂੰ, ਉਹਦੇ 'ਚ ਵੀ ਖਸ਼ ਪਾ ਕੇ ਰੱਖ ਦਿੰਦੇ ਸੀਗੇ।
ਜੀ।
ਜਿੱਥੇ ਪਾਣੀ ਦਾ ਉਹਨਾਂ ਦਾ ਜਮ੍ਹਾਂ ਕਰਨਾ ਉੱਥੇ ਖਸ਼ ਪਾ ਦਿੰਦੇ ਸੀ ਥੋੜ੍ਹੀ ਜਿਹੀ, ਉਹਦੇ ਨਾਲ ਕੀ ਹੈ ਵੀ ਡੰਗਰ ਵੀ ਬਚੇ ਰਹਿੰਦੇ ਨੇ ਗਰਮੀ ਤੋਂ।
ਸਹੀ।
ਉਹ ਪਾਣੀ ਦੀ ਤਸੀਰ ਆ ਜਿਹੜੀ ਠੰਡੀ ਹੋ ਜਾਂਦੀ ਹੈ ਬਹੁਤ ਜ਼ਿਆਦਾ ਖਸ਼ ਦੇ ਨਾਲ।
ਬਿਲਕੁਲ। ਵੈਦ ਜੀ, ਚੱਲੀਏ ਅੱਗੇ ਜੀ, ਗੋਡਿਆਂ ਦੀ ਸਮੱਸਿਆ, ਗੋਡੇ ਦੁਖਦੇ ਬਹੁਤਿਆਂ ਦੇ ਹੈ ਜਾਂ ਹੋਰ ਹੈ, ਇਹ ਇਹ ਸਮੱਸਿਆ ਲਗਭਗ ਪੰਤਾਲੀ ਸਾਲ ਤੋਂ ਬਾਅਦ ਤਾਂ ਤਕਰੀਬਨ ਹੀ ਆ ਰਹੀ ਹੈ, ਹੋ ਸਕਦਾ ਪਹਿਲਾਂ ਵੀ ਆ ਜਾਏ ਕਿਸੇ ਨੂੰ।
ਜੀ। ਆ ਰਹੀ
ਸੋ ਇਹ ਇਹ ਤੋਂ ਬਚਣ ਦੇ ਵਾਸਤੇ ਕੀ ਕਰਨਾ ਚਾਹੀਦਾ ਤੇ ਜੇ ਕਿਸੇ ਦੇ ਗੋਡੇ ਦੁਖਣ ਲੱਗ ਗਏ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ, ਤਾਂ ਕੀ ਕਰਨਾ ਚਾਹੀਦਾ?
ਜੀ। ਦੇਖੋ ਗੋਡੇ ਨੇ ਜਿਹੜੇ ਨਾ ਕਈ ਤਰ੍ਹਾਂ ਨਾਲ ਦੁਖਦੇ ਨੇ। ਕਈਆਂ ਦੇ ਤਾਂ ਹੁਣ ਜਿਹੜੇ ਜੁਆਇੰਟ ਨੇ ਉਹ ਘਸ ਜਾਂਦੇ ਨੇ ਜਾਂ ਕਈਆਂ ਦਾ ਗੈਪ ਘਟ ਜਾਂਦਾ।
ਜੀ।
ਜਿਹਨਾਂ ਦਾ ਗੈਪ ਘਟ ਜਾਣਾ, ਦੇਖੋ ਗੋਡਾ ਹੁੰਦਾ ਆਹ ਚੀਜ਼ ਇਦਾਂ ਹੁੰਦਾ ਗੋਡਾ, ਐ ਘੁੰਮਦਾ ਵਿੱਚੋਂ, ਉਹ ਜਦੋਂ ਇਦਾਂ ਕਿਸੇ ਪਾਸਿਓਂ ਵੀ ਨਾਲ ਲੱਗ ਗਿਆ, ਚਾਹੇ ਟੇਢਾ ਹੋ ਕੇ ਇਧਰੋਂ ਲੱਗ ਗਿਆ, ਚਾਹੇ ਇਦਾਂ ਲੱਗ ਗਿਆ, ਉਹ 'ਚ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਆ।
ਹੂੰ। ਜੀ। ਜੀ।
ਉੱਥੇ ਅਸਲ 'ਚ ਕੀ ਆ, ਜਦੋਂ ਆਯੁਰਵੇਦ ਸਮਝਾਉਂਦਾ ਵੀ ਇਹ ਵਾਤ ਦਾ ਰੋਗ ਆ, ਕਿਤੇ ਵੀ ਗੈਪ ਹੋਊਗਾ, ਜਿਵੇਂ ਗੋਡੇ ਨੂੰ ਫਲੈਕਸੀਬਿਲਟੀ ਆ ਚੱਲਣ ਲਈ, ਜੇ ਉਹਦੇ 'ਚ ਸਪੇਸ ਹੋਊਗੀ ਤਾਂ ਹੀ ਚੱਲੂਗਾ ਨਾ ਉਹ।
ਜੀ। ਜੀ।
ਤੇ ਜਿਹੜੀ ਉਹ ਸਪੇਸ ਆ ਉਹ ਵਾਤ ਆ, ਹਵਾ। ਉਹ ਕਿਤੇ ਵੀ ਸਪੇਸ ਦਾ ਬਣੇ ਰਹਿਣਾ, ਕਿਤੇ ਵੀ ਆ ਚਾਹੇ ਉਹ, ਉੱਥੇ ਹਵਾ ਹੋਊਗੀ ਹੀ ਹੋਊਗੀ।
ਹੂੰ ਹੂੰ।
ਹੁਣ ਵਾਯੂ ਦਾ ਘਟ ਜਾਣਾ ਜਾਂ ਵੱਧ ਜਾਣਾ, ਜੇ ਤਾਂ ਵਾਯੂ ਘਟ ਗਈ ਤਾਂ ਸਪੇਸ ਸਮਝ ਲਓ ਘਟ ਗਿਆ, ਗੋਡਾ ਨਾਲ ਲੱਗਣ ਲੱਗ ਗਿਆ।
ਜੀ।
ਜੇ ਗੈਪ ਵੱਧ ਗਿਆ ਤਾਂ ਸਮਝ ਲਓ ਵਾਯੂ ਵੱਧ ਗਈ। ਇਹਦੇ ਦੋਨੇ ਤਰ੍ਹਾਂ ਦੇ ਇਲਾਜ ਨੇ।
ਹੂੰ ਹੂੰ।
ਜੇ ਤਾਂ ਹੁਣ ਕਈ ਵਾਰ ਕੀ ਹੁੰਦਾ ਵੀ ਵਾਯੂ ਵਧੀ ਵੀ ਹੁੰਦੀ ਹੈ, ਫੇਰ ਤਾਂ ਮਾਲਿਸ਼ ਕਰਾਂਗੇ ਵਧੀਆ ਰਹਿੰਦਾ। ਜਦੋਂ ਵਾਯੂ ਘਟ ਗਈ, ਗੈਪ ਘਟ ਗਿਆ, ਫੇਰ ਕਈ ਵਾਰੀ ਕਈ ਤੇਲ ਨੇ ਜਿਹੜੇ ਗਰਮ ਜੇ, ਉਹਦੀ ਮਾਲਿਸ਼ ਕਰਾਂਗੇ ਤਾਂ ਗੋਡਿਆਂ ਦਾ ਨੁਕਸਾਨ ਵੱਧਦਾ ਜਾਂਦਾ।
ਜੀ। ਅੱਛਾ।
ਹਾਂ, ਉੱਥੇ ਆਮ ਅਸੀਂ ਕੀ ਕਰਦੇ ਹਾਂ ਵੀ ਅਗਲਾ ਕਹਿੰਦਾ ਯਾਰ ਮਾਲਿਸ਼ ਕਰ ਗੋਡਿਆਂ ਦੀ ਵਧੀਆ ਤੇਲ ਨਾਲ, ਕਿਸੇ ਗਰਮ ਨਾਲ, ਗਰਮ ਹੀ ਹੁੰਦੇ ਨੇ ਤਕਰੀਬਨ ਗੋਡਿਆਂ ਵਾਲੇ ਤੇਲ, ਹੈ ਨਾ, ਉਹ ਦੇਈ ਦੇਈ ਜਾਂਦੇ ਨੇ ਲੋਕ।
ਜੀ।
ਅਗਲਾ ਕਹਿੰਦਾ ਯਾਰ ਪ੍ਰੋਬਲਮ ਵਧੀ ਜਾਂਦੀ ਆ। ਫਿਰ ਹੁੰਦਾ ਕਿ ਨਾਲ ਕੋਈ ਨਾ ਕੋਈ ਪੇਨ ਕਿਲਰ ਦੇ ਦਿੰਦਾ ਅਗਲਾ ਚੱਕ ਕੇ ਵੀ ਆਹ ਗੋਲੀ ਲਈ ਵੀ।
ਜੀ।
ਅਗਲਾ ਅਸਰ ਤਾਂ ਹੁੰਦਾ ਪੇਨ ਕਿਲਰ ਦਾ, ਬੰਦਾ ਸੋਚਦਾ ਵੀ ਯਾਰ ਤੇਲ ਨੇ ਮੈਨੂੰ ਠੀਕ ਕਰਤਾ। ਇਹ ਬੜੀ ਟੈਕਨੀਕਲ ਗੱਲ ਆ, ਤਾਂ ਲੋਕਾਂ ਦੇ ਗੋਡੇ ਨਹੀਂ ਠੀਕ ਹੁੰਦੇ। ਜਦੋਂ ਗੈਪ ਸਮਝ ਲਓ ਘਟ ਗਿਆ, ਉੱਥੇ ਮਾਲਿਸ਼ ਦੀ ਘੱਟ ਲੋੜ ਆ, ਐਕਸਰਸਾਈਜ਼ ਦੀ ਵੱਧ ਲੋੜ ਆ।
ਜੀ।
ਜੇ ਕੋਈ ਚੀਜ਼ ਉੱਥੇ ਮਾਲਿਸ਼ ਕਰਨ ਦੇ ਯੋਗ ਹੈਗੀ ਆ ਤਾਂ ਉਹ ਹੈਗਾ ਦੇਸੀ ਘੀ। ਦੇਸੀ ਘੀ ਨਾਲ ਮਾਲਿਸ਼ ਕਰਨੀ ਆ ਬਿਲਕੁਲ ਆਰਾਮ ਨਾਲ, ਬਸ ਆ ਇਸ ਪੋਜੀਸ਼ਨ ਨਾਲ, ਇਹ ਤੋਂ ਜ਼ਿਆਦਾ ਜ਼ੋਰ ਨਹੀਂ ਲਾਉਣਾ ਹੁੰਦਾ।
ਹੂੰ ਹੂੰ
ਤੇ ਦੇਸੀ ਘੀ ਵੀ ਜੇ ਦੇਸੀ ਗਾਂ ਦਾ ਜਾਂ ਸਾਹੀਵਾਲ ਦਾ ਪਿਓਰ ਮਿਲ ਜਾਵੇ, ਉਹ ਕੰਮ ਕਰਦਾ ਇਹਦੇ 'ਚ। ਉਹਦੇ 'ਚ ਥੋੜ੍ਹੀ ਜਿਹੀ ਹਲਦੀ ਪਾ ਲੈਣੀ ਚਾਹੀਦੀ ਆ।
ਜੀ।
ਤੇ ਜੇ ਅੱਧਾ ਕਿਲੋ ਘੀ ਆ ਤਾਂ ਉਹਦੇ 'ਚ ਪੰਜਾਹ ਗ੍ਰਾਮ ਭੀਮ ਸੈਨੀ ਕਪੂਰ ਪਾ ਲੈਣਾ ਚਾਹੀਦਾ ਸਾਨੂੰ।
ਜੀ।
ਇਹ ਯਾਦ ਰੱਖਣਾ, ਜਿੱਥੇ ਗੈਪ ਡਾਕਟਰ ਨੇ ਜਾਂ ਆਪਾਂ ਨੇ ਐਕਸਰਾ ਕਰਾ ਲਿਆ ਵੀ ਗੈਪ ਘਟ ਗਿਆ, ਗੋਡਾ ਨਾਲ ਲੱਗ ਰਿਹਾ, ਘਸ ਰਿਹਾ, ਉਹਦੇ ਵਾਸਤੇ ਆ ਇਹ।
ਜੀ।
ਜਿੱਥੇ ਵਾਯੂ ਅੰਦਰ ਘਟ ਗਈ ਸਮਝ ਲਓ, ਉਹਦੇ ਵਾਸਤੇ ਆ। ਪਰ ਇਹਦੇ ਜਿਹੜੇ ਕਾਰਨ
ਵੈਸੇ ਜਿਹੜਾ ਗੋਡਿਆਂ ਦਾ ਗਰੀਸ ਖਤਮ ਹੁੰਦਾ ਜਿਵੇਂ ਕਹਿੰਦੇ ਆ, ਉਹ ਉਹ ਕੀ ਹੁੰਦਾ ਤੇ ਉਹ ਕਹਿੰਦੇ ਕਿ ਆਯੁਰਵੇਦ ਦੇ ਨਾਲ ਠੀਕ ਵੀ ਹੋ ਜਾਂਦਾ, ਜਿੰਨਾ ਕਿ ਮੈਂ ਸੁਣਿਆ।
ਜੀ, ਹਾਂਜੀ, ਬਿਲਕੁਲ ਠੀਕ ਹੋ ਜਾਂਦਾ। ਗਰੀਸ ਸਾਡੇ ਪੂਰੇ ਸਰੀਰ 'ਚ ਆ ਸਿੱਧੂ ਸਾਹਿਬ, ਜਿੱਥੇ ਵੀ ਸਾਡੇ ਜੁਆਇੰਟ ਨੇ, ਸੰਧੀ ਜਿੱਥੇ ਵੀ ਹੈਗੀ ਆ ਸਰੀਰ 'ਚ, ਸੰਧੀ ਹੁੰਦਾ ਜੁਆਇੰਟ, ਜੋੜ,
ਹੂੰ ਸਮਝੌਤਾ।
ਉੱਥੇ ਸਾਰੇ ਤੇ ਸਾਡੇ ਅੰਦਰ ਇੱਕ ਫਲੂਇਡ ਆ, ਗਰੀਸ ਕਹਿ ਦਈਏ ਉਹਨੂੰ, ਰੇਸ਼ਾ ਕਹਿ ਦਈਏ, ਜਿਹੜਾ ਜੋੜਾਂ ਨੂੰ ਲੁਬਰੀਕੈਂਟਸ ਕਰਦਾ, ਜਿਹੜਾ ਉਹਨਾਂ ਨੂੰ ਚੱਲਣ 'ਚ ਮਦਦ ਕਰਦਾ।
ਜੀ।
ਉਹਨੂੰ ਜਿਹੜਾ ਆਪਾਂ ਆਮ ਕੀ ਹੁੰਦਾ ਵੀ ਜਿਹੜਾ ਆਮ ਆ ਸਾਡੇ ਅੰਦਰ ਜੋ ਅਸੀਂ ਭੋਜਨ ਪਦਾਰਥ ਖਾਂਦੇ ਆ, ਜਿਹੜਾ ਉਹ ਚੋਂ ਕੱਚਾ ਪਦਾਰਥ ਵੱਜ ਜਾਂਦਾ, ਜਿਹੜਾ ਤਾਂ ਪਚ ਗਿਆ, ਪਾਕ ਹੋ ਗਿਆ, ਜਿਹੜਾ ਅੰਦਰ ਪੱਕ ਗਿਆ ਉਹ ਤਾਂ ਠੀਕ ਆ, ਹਜਮ ਹੋ ਗਿਆ ਜਿਹਨੂੰ ਕਹਿ ਦਈਏ।
ਜੀ।
ਜਿਹੜਾ ਕੱਚਾ ਬਚ ਜਾਂਦਾ ਆਮ ਜਿਹਨੂੰ ਕਹਿੰਦੇ ਆ, ਉਹਨੂੰ ਐਲੋਪੈਥੀ ਨੇ ਨਾਮ ਦਿੱਤਾ ਯੂਰਿਕ ਐਸਿਡ ਦਾ।
ਜੀ। ਜੀ।
ਪਰ ਉਹ ਕਈ ਤਰੀਕਿਆਂ ਨਾਲ ਵੱਧ ਜਾਂਦਾ, ਯੂਰਿਕ ਐਸਿਡ ਨਾਲ ਵੀ ਵੱਧ ਜਾਂਦਾ, ਈ ਐਸ ਆਰ ਵੀ ਹੁੰਦਾ ਇੱਕ, ਉਹਨੂੰ ਵੀ ਇਨਫਲੇਮੇਸ਼ਨ ਮਾਰਕਰ ਕਿਹਾ ਜਾਂਦਾ, ਸੀ ਆਰ ਪੀ ਹੁੰਦਾ ਸਾਡੇ ਅੰਦਰ, ਇੱਕ ਆਰ ਏ ਹੁੰਦਾ ਰਿਊਮੇਟਿਡ ਆਰਥਰਾਈਟਸ, ਉਹ ਵੀ ਇੱਕ ਮਾਰਕਰ ਆ ਵੀ ਕਿੰਨੀ ਕੁ ਅੰਦਰ ਇਨਫਲੇਮੇਸ਼ਨ ਆ, ਗਠੀਆ ਕਹਿ ਦਿੰਦੇ ਨੇ ਉਹਨੂੰ।
ਹੂੰ ਹੂੰ ਜੀ।
ਤੇ ਇਹ ਸਾਰੀ ਉਹ ਚੀਜ਼ਾਂ ਨੇ ਜਿਨ੍ਹਾਂ ਦਾ ਸਿੱਧਾ ਸਿੱਧਾ ਜਿਹਨੂੰ ਅਸੀਂ ਗਰੀਸ ਕਹਿ ਦਿੰਦੇ ਆ ਉਹਦੇ ਨਾਲ ਸੰਬੰਧ ਆ। ਜਦੋਂ ਕੋਈ ਵੀ ਐਸਿਡ ਅੰਦਰ ਵੱਧ ਗਿਆ, ਚਾਹੇ ਉਹ ਈ ਐਸ ਆਰ ਦੇ ਰੂਪ 'ਚ ਹੈ, ਚਾਹੇ ਯੂਰਿਕ ਐਸਿਡ ਦੇ ਰੂਪ 'ਚ ਹੈ, ਚਾਹੇ ਰੂਮੇਟਿਡ ਆਰਥਰਾਈਟਸ ਹੋ ਗਿਆ ਸਾਨੂੰ, ਚਾਹੇ ਸੀ ਆਰ ਪੀ ਵੱਧ ਗਿਆ, ਇਹ ਸਾਰੇ ਸਾਡੇ ਜਿਹੜਾ ਅੰਦਰ ਫਲੂਇਡ ਆ, ਲੁਬਰੀਕੈਂਟ ਆ, ਜਿਹਨੂੰ ਗਰੀਸ ਕਹਿੰਦੇ ਆ, ਉਹਦੇ ਨਾਲ ਸੰਬੰਧ ਆ।
ਜੀ। ਜੀ।
ਇਹ ਇੱਕ ਏਦਾਂ ਦੇ ਤੇਜ਼ਾਬ ਨੇ ਵੀ ਸੰਧੀਆਂ 'ਚ ਚਲੇ ਜਾਂਦੇ ਨੇ, ਜੋੜਾਂ 'ਚ ਚਲੇ ਜਾਂਦੇ ਨੇ, ਉੱਥੇ ਜਾ ਕੇ ਜਿਹੜਾ ਉਹ ਗਰੀਸ ਆ ਉਹਨੂੰ ਡਿਸਟਰਬ ਕਰਨਾ ਸ਼ੁਰੂ ਕਰ ਦਿੰਦੇ ਨੇ, ਉੱਥੋਂ ਉਹਨੂੰ ਕੱਢਣਾ ਸ਼ੁਰੂ ਕਰ ਦਿੰਦੇ ਨੇ।
ਹੂੰ ਜੀ।
ਤੁਸੀਂ ਦੇਖੋ ਜਦੋਂ ਅਸੀਂ ਬਾਹਰ ਕੋਈ ਚੀਜ਼ ਜੰਮ ਗਈ, ਜਲਬ ਜੰਮ ਗਈ ਜਾਂ ਕੁਝ ਵੀ ਹੋ ਗਿਆ, ਤਾਂ ਅਸੀਂ ਕੀ ਕਰਦੇ ਹਾਂ, ਤੇਜ਼ਾਬ ਪਾਉਂਦੇ ਹਾਂ, ਉਹਦੇ ਨਾਲ ਧੋਂਦੇ ਹਾਂ ਚੀਜ਼ਾਂ ਨੂੰ, ਹਨਾ, ਜ਼ਿਆਦਾਤਰ ਵੀ ਕੋਈ ਤੇਜ਼ ਚੀਜ਼ ਪਾਉਂਦੇ ਹਾਂ, ਚਾਹੇ ਉਹ ਸਾਬਣ ਦੇ ਰੂਪ 'ਚ ਆ ਉਹ ਤੇਜ਼ ਚੀਜ਼ਾਂ ਨੇ ਜਿਹੜੀਆਂ, ਉਹੀ ਸਾਡੀ ਬਾਡੀ 'ਚ ਹੋ ਜਾਂਦਾ।
ਜੀ ਬਿਲਕੁਲ।
ਜਦੋਂ ਆਮ ਬਚ ਗਿਆ, ਕੱਚਾ ਰਸ ਜਿਹੜਾ ਬਚ ਗਿਆ, ਉਹ ਸਾਡੇ ਸੰਧੀਆਂ 'ਚ ਜਾ ਕੇ ਉਸ ਗਰੀਸ ਨੂੰ ਡਿਸਟਰਬ ਉੱਥੋਂ ਕੱਢਣਾ ਸ਼ੁਰੂ ਕਰ ਦਿੰਦਾ। ਉਹ ਆਪ ਉੱਥੇ ਜਮ੍ਹਾਂ ਹੋਈ ਜਾਂਦਾ ਤੇ ਉਸ ਚੀਜ਼ ਨੂੰ ਕੱਢ ਦਿੰਦਾ ਅੰਦਰੋਂ।
ਜੀ।
ਤਾਂ ਫਿਰ ਕੀ ਹੁੰਦਾ, ਸੰਧੀਆਂ ਨੇ ਜਿਹੜੀਆਂ ਖਾਲੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ ਹੂੰ
ਇਹਦੇ ਲਈ ਸਾਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਵੀ ਇੱਕ ਤਾਂ ਅਸੀਂ ਜਿਹੜੀਆਂ ਜ਼ਿਆਦਾ ਐਸਿਡਿਕ ਚੀਜ਼ਾਂ ਨੇ, ਐਸਿਡਿਕ ਪਦਾਰਥ ਨੇ, ਉਹ ਘੱਟ ਕਰਨੇ ਚਾਹੀਦੇ ਨੇ ਸਾਨੂੰ, ਤੇ ਯਥਾਯੋਗ ਜਿਹੜਾ ਟੈਸਟ ਬਣੇ ਨੇ ਇਹ ਸਾਨੂੰ ਜ਼ਰੂਰ ਕਰਾ ਲੈਣੇ ਚਾਹੀਦੇ ਨੇ।
ਜੀ।
ਜਿਵੇਂ ਹੁਣ ਸਪੋਜ਼ ਕਿਸੇ ਦਾ ਯੂਰਿਕ ਐਸਿਡ ਵੱਧ ਗਿਆ,
ਜੀ।
ਤਾਂ ਉਹਨੂੰ ਸਭ ਤੋਂ ਪਹਿਲਾਂ ਅੱਡੀਆਂ 'ਚ ਦਰਦ ਹੋਣਾ ਸ਼ੁਰੂ ਹੋ ਜਾਊਗਾ, ਫਿਰ ਉੱਪਰ ਨੂੰ ਜਾਊਗਾ, ਗੋਡਿਆਂ 'ਚ ਜਾਊਗਾ, ਸਾਰੇ ਪਾਸੇ ਜਾਣਾ ਸ਼ੁਰੂ ਹੋ ਜਾਂਦਾ। ਤਾਂ ਉਹਨੂੰ ਕੀ ਕਰਨਾ ਚਾਹੀਦਾ? ਪਾਣੀ ਵਧਾ ਦੇਣਾ ਚਾਹੀਦਾ। ਇਹਦਾ ਮਤਲਬ ਸਿੱਧਾ ਹੀ ਮਤਲਬ ਆ ਵੀ ਸਾਡਾ ਜਿਹੜਾ ਕਿਡਨੀ ਆ ਉਹ ਯੂਰਿਕ ਐਸਿਡ ਨੂੰ ਬਾਹਰ ਨਹੀਂ ਕਰ ਰਹੀ, ਇੱਕ ਖਾਸ ਕਿਸਮ ਦਾ ਐਸਿਡ ਆ ਜਿਹਨੂੰ ਬਾਹਰ ਨਹੀਂ ਕੱਢ ਰਹੀ, ਤੇ ਉਹਨੂੰ ਅਸੀਂ ਮੂੰਹ ਰਾਹੀਂ ਲੈਣਾ ਬੰਦ ਕਰ ਦਈਏ ਜਿਨ੍ਹਾਂ ਚੀਜ਼ਾਂ 'ਚ ਉਹ ਆ।
ਜੀ।
ਹੁਣ ਯੂਰਿਕ ਐਸਿਡ ਇਹਨੂੰ ਆਪਾਂ ਜੋੜਾਂਗੇ ਵਾਤ ਰੋਗ ਨਾਲ, ਵਾਯੂ ਨਾਲ।
ਹੂੰ ਹੂੰ
ਵਾਤ ਵਾਲੀਆਂ ਚੀਜ਼ਾਂ ਕਿਹੜੀਆਂ ਹੋ ਗਈਆਂ? ਚੌਲ ਹੋ ਗਏ, ਮਾਂਹ ਹੋ ਗਏ, ਕਾਲੇ ਛੋਲੇ ਹੋ ਗਏ, ਚਿੱਟੇ ਛੋਲੇ ਹੋ ਗਏ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਵਾਯੂ ਕਾਰਕ ਨੇ, ਭਾਵ ਯੂਰਿਕ ਐਸਿਡ ਨੂੰ ਵਧਾਉਣ ਵਾਲੀਆਂ ਨੇ।
ਜੀ।
ਇਹਨਾਂ ਨੂੰ ਛੱਡ ਕੇ ਤੇ ਫਿਰ ਕੱਢਣ ਦਾ ਰਸਤਾ ਕੀ ਆ? ਮੈਂ ਦੱਸਿਆ ਵੀ ਕਿਡਨੀ ਸਮਝ ਲਓ ਵੀ ਅੰਦਰ ਜਮ੍ਹਾਂ ਰੱਖਦੀ ਆ ਉਹ ਚੀਜ਼ ਨੂੰ। ਸਭ ਤੋਂ ਪਹਿਲਾਂ ਜਦੋਂ ਸਾਡਾ ਕੱਲਾ ਯੂਰਿਕ ਐਸਿਡ ਵਧਿਆ, ਜੇ ਅਸੀਂ ਆਰ ਐਫ ਟੀ ਕਰਾ ਲਈਏ, ਰੈਨਲ ਫੰਕਸ਼ਨ ਟੈਸਟ, ਜੇ ਕੱਲਾ ਯੂਰਿਕ ਐਸਿਡ ਵਧਿਆ ਹੋਇਆ ਤਾਂ ਸਮਝ ਲਓ ਵੀ ਅਸੀਂ ਪਾਣੀ ਵਧਾ ਦਈਏ, ਯੂਰਿਨ ਸਾਨੂੰ ਵੱਧ ਆਵੇ।
ਜੀ। ਹੂੰ ਹੂੰ ਸਹੀ।
ਯੂਰਿਨ ਵੱਧ ਆਊਗਾ ਤਾਂ ਬਾਹਰ ਨਿਕਲਣਾ ਸ਼ੁਰੂ ਹੋ ਜਾਊਗਾ, ਫਿਰ ਜਿਹੜਾ ਉਹ ਗਰੀਸ ਆ ਸਾਡਾ ਸੇਫ ਹੋਣਾ ਸ਼ੁਰੂ ਹੋ ਜਾਊਗਾ, ਕਿਉਂਕਿ ਜਿੰਨੀ ਦੇਰ ਤਾਂ ਉਹ ਅੱਡੀਆਂ ਤੱਕ ਸੀਮਤ ਆ ਜਾਂ ਯੂਰਿਕ ਐਸਿਡ ਦੀ ਮਾਤਰਾ ਸੱਤ ਸਵਾ ਸੱਤ ਤੱਕ ਆ, ਸਾਢੇ ਛੇ ਤੱਕ ਆ ਤਾਂ ਠੀਕ ਆ। ਜਦੋਂ ਅੱਠ ਤੋਂ ਉੱਪਰ ਜਾਣੀ ਸ਼ੁਰੂ ਹੋ ਜਾਊਗੀ ਤਾਂ ਉਹਨੇ ਫਿਰ ਸਾਡੇ ਗੋਡੇ ਖਰਾਬ ਕਰਨੇ ਸ਼ੁਰੂ ਕਰ ਦੇਣੇ ਨੇ। ਜੇ ਅਸੀਂ ਉਹਨੂੰ ਪਹਿਲਾਂ ਹੀ ਬਾਹਰ ਕੱਢਣਾ ਕਰ ਦਾਂਗੇ, ਡੀਟੌਕਸੀਫਾਈ ਕਰਨਾ ਸ਼ੁਰੂ ਕਰ ਦਾਂਗੇ ਪਰਹੇਜ਼ ਰੱਖ ਕੇ, ਪਾਣੀ ਦੀ ਮਾਤਰਾ ਵਧਾ ਕੇ, ਤਾਂ ਸਾਡਾ ਗਰੀਸ ਆ ਜਿਹੜਾ ਉਹ ਖਰਾਬ ਨਹੀਂ ਹੋਊਗਾ।
ਜੀ।
ਉਹ ਤੋਂ ਬਾਅਦ ਦੂਜੇ ਤਰ੍ਹਾਂ ਦਾ ਜਿਹੜਾ ਗਰੀਸ ਨੂੰ ਖਰਾਬ ਕਰਨ ਵਾਲਾ ਇੱਕ ਹੈਗਾ, ਉਹ ਹੈਗਾ ਈ ਐਸ ਆਰ। ਇਹ ਵੀ ਇੱਕ ਮਾਰਕਰ ਆ ਇਨਫਲੇਮੇਸ਼ਨ ਦਾ। ਇਹ ਆਪਣੇ ਆਪ 'ਚ ਕੋਈ ਬਿਮਾਰੀ ਨਹੀਂ ਹੈਗੀ ਬਹੁਤ ਵੱਡੀ।
ਜੀ।
ਕਈ ਆਮ ਤੌਰ ਤੇ ਕੀ ਹੁੰਦਾ ਵੀ ਈ ਐਸ ਆਰ ਕਈਆਂ ਦਾ ਸੌ ਹੋ ਜਾਂਦਾ, ਉਹਨਾਂ ਨੂੰ ਫਿਰ ਬੁਖਾਰ ਰਹਿਣ ਲੱਗ ਜਾਂਦਾ, ਜਾਂ ਕੋਈ ਸਾਹ ਸੰਬੰਧੀ ਵੀ ਦਿੱਕਤਾਂ ਆ ਜਾਂਦੀਆਂ ਨੇ ਕਈ ਵਾਰੀ, ਜਾਂ ਅਕੜਾਹਟ ਬਹੁਤ ਹੋ ਜਾਂਦੀ ਹੈ ਜੋੜਾਂ ਦੇ ਵਿੱਚ, ਸਟਿਫਨੈਸ ਜਿਹਨੂੰ ਕਿਹਾ ਜਾਂਦਾ, ਬੰਦਾ ਬਾਂਹ ਹਿਲਾਉਣ ਤੋਂ, ਪਾਸਾ ਲੈਣ ਤੋਂ, ਉੱਠਣ ਤੋਂ ਉਹ ਦਿੱਕਤ ਆ ਜਾਂਦੀ ਆ।
ਜੀ। ਜੀ।
ਹੁਣ ਇਹਦੇ ਇਹ ਹੋ ਗਿਆ ਡਬਲ ਕੰਮ, ਮਤਲਬ ਈ ਐਸ ਆਰ ਤੋਂ ਵੀ ਸਮਝ ਲਓ ਆਪਾਂ ਥੋੜ੍ਹਾ ਜਿਹਾ ਵੀ ਯੂਰਿਕ ਐਸਿਡ ਤੋਂ ਵੀ ਵੱਧ ਵਾਲਾ ਕੰਮ ਹੋ ਜਾਊਗਾ ਇਹ।
ਜੀ।
ਇਹਦੇ ਨਾਲ ਗਠੀਆ ਬਣਨ ਦੇ ਚਾਂਸਸ ਬਹੁਤ ਵੱਧ ਜਾਂਦੇ ਨੇ ਜੇ ਸਾਡਾ ਈ ਐਸ ਆਰ ਵੱਧ ਰਹਿੰਦਾ।
ਜੀ।
ਤਾਂ ਇਹਦੇ 'ਚ ਵੀ ਉਹੀ ਆ, ਸਾਨੂੰ ਲੇਸਦਾਰ ਚੀਜ਼ਾਂ ਨੇ ਜਿਹੜੀਆਂ, ਜਿਹੜਾ ਭੋਜਨ ਦੇਰ ਨਾਲ ਪਚਦਾ ਉਹ ਤੋਂ ਗੁਰੇਜ਼ ਕਰ ਲੈਣਾ ਚਾਹੀਦਾ।
ਹੂੰ ਹੂੰ
ਤੇ ਦੂਜਾ, ਭੋਜਨ ਉਹੀ ਖਾਣਾ ਚਾਹੀਦਾ ਜਿਹੜਾ ਜਲਦੀ ਪਚੇ। ਤੇ ਜਿਹੜੀਆਂ ਚੀਜ਼ਾਂ ਨੇ, ਜਿਵੇਂ ਆਪਾਂ ਕਹਿ ਦਈਏ ਪਨੀਰ ਹੋ ਗਿਆ, ਲੱਸੀ ਹੋ ਗਈ, ਦਹੀਂ ਹੋ ਗਿਆ, ਜਿਹੜੀਆਂ ਚਿਕਨਾਹਟ ਵਾਲੀਆਂ ਚੀਜ਼ਾਂ ਨੇ ਜ਼ਿਆਦਾ, ਉਹਨਾਂ ਨੂੰ ਬਹੁਤ ਘੱਟ ਕਰ ਦੇਣਾ ਚਾਹੀਦਾ। ਤੇ ਨਾਲ ਜਿਵੇਂ ਕੁਝ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਗਰਮ ਵੀ ਨੇ ਤੇ ਵਾਯੂ ਨੂੰ ਵੀ ਘਟਾਉਂਦੀਆਂ ਨੇ, ਜਿਵੇਂ ਸੁੰਢ ਹੋ ਗਈ, ਮੇਥੀ ਹੋ ਗਈ, ਆਮ ਚੀਜ਼ਾਂ ਇਹ ਘਰਾਂ 'ਚ ਵੀ ਹੈਗੀਆਂ ਨੇ, ਅਦਰਕ ਹੋ ਗਿਆ, ਇਹ ਚੀਜ਼ਾਂ ਇਹਦੇ ਵਿੱਚ ਲਾਹੇਵੰਦ ਵੀ ਨੇ।
ਹੂੰ
ਇਹ ਆ ਗਰੀਸ ਦਾ ਕੰਮ।
ਜੀ ਵੈਦ ਜੀ, ਇੱਕ ਸਵਾਲ ਆਇਆ ਮੇਰੇ ਕੋਲ ਕਿ ਅਚਾਰ, ਕਿਉਂਕਿ ਅੱਜ ਕੱਲ੍ਹ ਤਾਂ ਅੰਬ ਵੇਚਣ ਵਾਲੇ ਬੜੇ ਆਉਂਦੇ ਆ, ਨਿੰਬੂ ਵੀ ਹੁੰਦੇ ਆ, ਮਿਰਚਾਂ ਵੀ ਚੰਗੀਆਂ ਲੱਗਦੀਆਂ, ਦੁਪਹਿਰੇ ਰੋਟੀ ਚੰਗੀ ਵੀ ਅਚਾਰ ਨਾਲ ਲੱਗਦੀ ਹੈ ਜਾਂ ਚਟਨੀ ਹੋਵੇ। ਖਾਣੇ ਚਾਹੀਦੇ ਆ, ਨਹੀਂ ਖਾਣੇ ਚਾਹੀਦੇ? ਜੇ ਖਾਣੇ ਚਾਹੀਦੇ ਤਾਂ ਕਿਹਨੂੰ ਖਾਣੇ ਚਾਹੀਦੇ ਆ? ਕਿਸੇ ਬਾਤ ਪਿੱਤ ਕਫ ਵਾਲੇ ਨੂੰ ਇਹਦੀ ਸਮੱਸਿਆ ਹੋ ਸਕਦੀ ਹੈ?
ਬਿਲਕੁਲ ਜੀ। ਦੇਖੋ, ਪਹਿਲਾਂ ਤਾਂ ਕੋਈ ਵੀ ਚੀਜ਼ ਆ, ਚਾਹੇ ਆਯੁਰਵੇਦ ਨੇ ਕਿਸੇ ਵੀ ਚੀਜ਼ ਨੂੰ ਖਾਣ ਤੋਂ ਸਿੱਧੇ ਤੌਰ ਤੇ ਮਨਾ ਨਹੀਂ ਕੀਤਾ ਹੋਇਆ। ਹੁਣ ਅਸੀਂ ਹਰੇਕ ਚੀਜ਼ ਤੇ, ਹਰੇਕ ਮਰੀਜ਼ ਤੇ ਜਾਂ ਹਰੇਕ ਬੰਦੇ ਤੇ ਲਾਗੂ ਨਹੀਂ ਹੋ ਸਕਦਾ ਵੀ ਅਚਾਰ ਨਹੀਂ ਖਾਣਾ, ਤੇ ਦੂਜੇ ਪਾਸੇ ਹਰੇਕ ਤੇ ਇਹ ਵੀ ਲਾਗੂ ਨਹੀਂ ਹੋ ਸਕਦਾ ਵੀ ਅਚਾਰ ਜ਼ਰੂਰ ਖਾਣਾ।
ਜੀ
ਆਯੁਰਵੇਦ ਨੇ ਹਰ ਚੀਜ਼ ਦਾ, ਤੁਸੀਂ ਜੋ ਵੀ ਇਮੇਜਨ ਕਰਦੇ ਆ, ਚਾਹੇ ਉਹ ਕਿਸੇ ਚੀਜ਼ ਦਾ ਮਾਸ ਆ, ਮੀਟ ਆ, ਚਾਹੇ ਚਾਹੇ ਪ੍ਰਕਿਰਤਿਕ ਚੀਜ਼ਾਂ ਨੇ, ਚਾਹੇ ਦੁੱਧ ਆ, ਈਵਨ ਕਿ ਆਪਾਂ ਗੱਲ ਕਰਦੇ ਆ ਗਾਂ, ਭੇਡ, ਮੱਝ ਦੇ ਦੁੱਧ ਤੋਂ ਲੈ ਕੇ ਗਧੇ ਦਾ ਦੁੱਧ ਤੱਕ, ਊਂਠਣੀ ਦਾ ਦੁੱਧ, ਸ਼ੇਰ, ਸਾਰਿਆਂ ਦੇ ਉਹਨਾਂ ਨੇ ਗੁਣ ਦੱਸਦੇ ਵੀ ਕਿੱਥੇ ਕਿਹਦੀ ਲੋੜ ਆ, ਕਿਹੜਾ ਵਿਅਕਤੀ ਕਦੋਂ ਪੀ ਸਕਦਾ। ਜੇ ਹੁਣ ਆਪਾਂ ਅਚਾਰ ਦੀ ਗੱਲ ਕਰਾਂਗੇ, ਅਚਾਰ ਹੈਗਾ ਜਿਹੜਾ, ਜੇ ਤਾਂ ਸਾਨੂੰ ਕੋਈ ਪ੍ਰੋਬਲਮ ਆ, ਫਰਜ਼ ਕਰ ਲਓ ਕਿਸੇ ਦੀ ਜਠਰ ਅਗਨੀ ਡਾਊਨ ਆ ਸਪੋਜ਼ ਵੀ ਭੁੱਖ ਉਹਨੂੰ ਘੱਟ ਲੱਗਦੀ ਹੈ, ਜੇ ਉਹਨੂੰ ਆਪਾਂ ਨਿੰਬੂ ਦਾ ਅਚਾਰ ਦਵਾਂਗੇ, ਪਰ ਉੱਥੇ ਸ਼ਰਤ ਇਹ ਹੋ ਜਾਊਗੀ ਵੀ ਕਫ ਨਾ ਹੋਵੇ, ਬੰਦੇ ਨੂੰ ਰੇਸ਼ਾ ਨਾ ਹੋਵੇ,
ਜੀ, ਹੂੰ
ਉਹਨੂੰ ਨਿੰਬੂ ਦਾ ਅਚਾਰ ਅੰਮ੍ਰਿਤ ਦੇ ਸਮਾਨ ਆ।
ਬੱਲੇ।
ਹਾਂ, ਜੇ ਉਹਨੂੰ ਪੱਥਰੀ ਬਣਦੀ ਆ, ਉਹਦੇ ਵਾਸਤੇ ਵੀ ਅੰਮ੍ਰਿਤ ਦਾ ਸਮਾਨ ਆ। ਅਸੀਂ ਦੱਸਦੇ ਆ ਵੀ ਜਿਹਨੂੰ ਪੱਥਰੀ ਬਣਦੀ ਆ ਗੁਰਦੇ ਦੇ ਵਿੱਚ, ਉਹ ਨਿੰਬੂ ਦਾ ਅਚਾਰ ਖਾਵੇ, ਹਰ ਰੋਜ਼ ਖਾਣੇ 'ਚ ਸ਼ਾਮਲ ਕਰ ਲਵੇ
ਜੀ,
ਉਹਦੇ ਪੱਥਰੀ ਨਹੀਂ ਬਣੂਗੀ। ਜਿਨ੍ਹਾਂ ਦੇ ਬਾਰ-ਬਾਰ ਪੱਥਰੀ ਬਣਦੀ ਆ ਉਹ ਖਾਣ, ਉਹਨਾਂ ਦੇ ਪੱਥਰੀ ਨਹੀਂ ਬਣੂਗੀ। ਪਰ ਜਿਹਨੂੰ ਨਾਲ ਕਫ ਦੀ ਪ੍ਰੋਬਲਮ ਆ, ਖੱਟੇ ਤੋਂ ਅਲਰਜੀ ਆ ਜਾਂ ਵਾਤ ਵਧੀ ਹੋਈ ਜਾਂ ਜੋੜਾਂ ਦਾ ਦਰਦ ਆ, ਉਹਦੇ ਵਾਸਤੇ ਫਿਰ ਉਹ ਚੀਜ਼ ਨੇ ਜ਼ਹਿਰ ਬਣ ਜਾਣਾ
ਜੀ।
ਜਿਹੜਾ ਅੰਬ ਦਾ ਅਚਾਰ ਆ, ਅੰਬ ਦਾ ਅਚਾਰ ਬਹੁਤ ਬਿਹਤਰ ਆ, ਪਰ ਖਾਣਾ ਕਿਹਨੂੰ ਨਹੀਂ ਚਾਹੀਦਾ? ਜਿਨ੍ਹਾਂ ਨੂੰ ਕੋਈ ਜ਼ਿਆਦਾ ਕਮਜ਼ੋਰੀ ਆ ਜਾਂ ਵੀਰਯ ਸੰਬੰਧੀ ਰੋਗ ਨੇ। ਜਿਵੇਂ ਅਸੀਂ ਕਹਿ ਦਈਏ ਵੀ ਖੱਟਾ ਜਿਹੜਾ ਵੈਸੇ ਮਰਦ ਨੂੰ ਘੱਟ ਖਾਣਾ ਚਾਹੀਦਾ, ਪਰ ਜਿਵੇਂ ਹੁਣ ਲੂ ਚੱਲਦੀ ਆ
ਜੀ,
ਇੰਨੀ ਗਰਮੀ ਦੇ ਵਿੱਚ ਜੇ ਅਸੀਂ ਅੰਬ ਦਾ ਅਚਾਰ ਖਾਵਾਂਗੇ ਤਾਂ ਅੰਮ੍ਰਿਤ ਦੇ ਸਮਾਨ ਉਹ ਗਰਮੀ ਨੂੰ ਘਟਾਉਂਦਾ।
ਹੂੰ
ਅੰਬ ਦਾ ਅਚਾਰ, ਅੰਬ ਨਹੀਂ ਇੱਥੇ ਲਾਗੂ ਹੋਣਾ ਵੀ ਆਪਾਂ ਅੰਬ ਖਾ ਲਈਏ।
ਜਿਹੜੇ ਸਿੱਧੇ ਅੰਬ ਨੇ, ਸਿੱਧੇ ਅੰਬ ਖਾਣੇ ਬਹੁਤ ਖਤਰਨਾਕ ਸਿੱਧ ਹੋ ਰਹੇ ਨੇ। ਸਾਡੇ ਕੋਲੇ ਰੋਜ਼ ਮਰੀਜ਼ ਆਉਂਦੇ ਨੇ ਵੀ ਪੇਟ ਦੀ ਪ੍ਰੋਬਲਮ ਕੋਈ ਨਹੀਂ ਸੀਗੀ ਜੀ, ਹੁਣ ਮੈਨੂੰ ਪੰਦਰਾਂ ਦਿਨ ਹੋ ਗਏ ਪੇਟ ਹੀ ਨਹੀਂ ਠੀਕ ਰਹਿ ਰਿਹਾ। ਜਦੋਂ ਪੁੱਛਦੇ ਆ ਤਾਂ ਉਹ ਕਹਿੰਦਾ ਮੈਂ ਅੰਬ ਖਾਧੇ ਸੀਗੇ।
ਹੂੰ
ਅੰਬ ਨੂੰ ਅੰਬ ਨਹੀਂ ਮਾੜਾ ਹੈਗਾ।
ਮਸਾਲੇ ਨਾਲ ਤਿਆਰ ਹੋਏ ਵੇ ਆ।
ਹਾਂਜੀ,
ਅੰਬ ਮਸਾਲੇ ਨਾਲ ਤਿਆਰ ਹੋਏ ਵੇ ਆ।
ਮਸਾਲੇ ਨਾਲ ਤਿਆਰ ਹੋਏ ਹੋਏ ਨੇ। ਅੰਬ ਖਾਣ ਦਾ ਮੌਸਮ ਕਦੋਂ ਆ ਪੰਜਾਬ 'ਚ? ਜਦੋਂ ਸਾਡੇ ਇੱਥੇ ਵਾਲੇ ਅੰਬ ਕੁਦਰਤੀ ਤੌਰ ਤੇ ਪੱਕਣੇ ਸ਼ੁਰੂ ਹੋ ਗਏ ਤੇ ਬਰਸਾਤ ਹੋ ਗਈ ਚੰਗੀ ਤਰ੍ਹਾਂ, ਫਿਰ ਅਸੀਂ ਅੰਬ ਖਾ ਸਕਦੇ ਹਾਂ। ਮਤਲਬ ਹੁਣ ਚੀਜ਼ਾਂ ਨੂੰ ਇਦਾਂ ਸਿੱਧੇ ਤੌਰ ਤੇ ਨਹੀਂ ਕਿਸੇ ਨੂੰ ਨਾ ਆਪਾਂ ਮਨਾ ਕਰ ਸਕਦੇ ਹਾਂ, ਨਾ ਕਹਿ ਸਕਦੇ ਹਾਂ ਵੀ ਤੂੰ ਆਹ ਚੀਜ਼ ਬਹੁਤ ਮਾਤਰਾ 'ਚ ਖਾ ਲਾ। ਹੁਣ ਕੇਲਾ ਕਿੰਨਾ ਵਧੀਆ ਫਲ ਆ, ਪਰ ਜੇ ਜਿਹੜੇ ਲੋਕਾਂ ਕੇਲੇ ਦੇ ਸ਼ੌਕੀਨ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਜਿਹੜਾ ਅਸੀਂ ਪੱਚੀ ਤੀਹ ਸਾਲ ਪਹਿਲਾਂ ਜਾਂ ਵੀਹ ਸਾਲ ਪਹਿਲਾਂ ਕੇਲਾ ਖਾਂਦੇ ਸੀ, ਜਿਹਨੂੰ ਇੰਨਾ ਮਸਾਲਾ ਨਹੀਂ ਸੀ ਲੱਗਦਾ, ਨੈਚੁਰਲ ਤਰੀਕੇ ਨਾਲ ਪਕਾਇਆ ਜਾਂਦਾ ਸੀ, ਉਹਦਾ ਤੇ ਹੁਣ ਦਾ ਟੇਸਟ ਹੈ ਹੀ ਨਹੀਂ ਉਹ ਕੇਲੇ ਦਾ।
ਜੀ ਜੀ।
ਉਹਦਾ ਕਾਰਨ ਕੀ ਆ ਵੀ ਇੱਕ ਤਾਂ ਜਦੋਂ ਪ੍ਰੋਡਕਸ਼ਨ ਵਧਾਉਣੀ ਆ ਅਸੀਂ ਨੇ ਤਾਂ ਖਾਦਾਂ ਪੈਣਗੀਆਂ, ਸਾਰਾ ਕੁਝ ਹੋਊਗਾ, ਉੱਥੇ ਗੜਬੜ ਹੋ ਗਈ। ਉਹ ਤੋਂ ਬਾਅਦ ਫਿਰ ਪਕਾਉਣ ਦੇ ਵਿੱਚ ਵੀ ਕਾਹਲ ਆ ਸਾਨੂੰ। ਉਹ ਫਿਰ ਹੁਣ ਇੱਕ ਖਾਸ ਕਿਸਮ ਦੀ ਸਪਰੇਅ ਕਰ ਦਿੰਦੇ ਨੇ ਸਟੋਰਾਂ ਦੇ ਵਿੱਚ, ਜਦੋਂ ਕੇਲੇ ਨੂੰ ਬਾਹਰ ਕੱਢਣਾ ਇੱਕ ਦਿਨ ਪਹਿਲਾਂ ਜਾਂ ਮੇਰੇ ਖਿਆਲ ਸ਼ਾਮ ਨੂੰ ਜਾਂ ਮੰਡੀ ਚ ਆਉਣ ਦੇ ਨਾਲ ਹੀ ਸਪਰੇਅ ਕਰ ਦਿੰਦੇ ਨੇ ਬਹੁਤ ਤੇਜ਼ ਕੈਮੀਕਲ ਦੀ।
ਜੀ।
ਉਹ ਉੱਪਰੋਂ ਤਾਂ ਕੇਲਾ ਤੁਸੀਂ ਦੇਖਿਆ ਹੋਣਾ ਕਈ ਵਾਰੀ ਪੱਕਾ ਲੱਗਦਾ, ਅੰਦਰੋਂ ਖਾਂਦੇ ਆ ਤਾਂ ਉਹ ਜਮਾਂ ਹੀ ਸੁੱਕਾ ਜਿਹਾ ਕੱਚਾ ਹੀ ਹੁੰਦਾ ਇੱਕ ਤਰ੍ਹਾਂ ਦਾ।
ਜੀ।
ਇਹ ਕਿਤੇ ਨਾ ਕਿਤੇ ਬਹੁਤ ਵੱਡੀ ਗੜਬੜ ਹੋ ਰਹੀ ਹੈ ਸਾਡੀ ਸਿਹਤ ਦੇ ਮਾਮਲੇ 'ਚ। ਨਾ ਇਹਨਾਂ ਦਾ ਕੋਈ ਸਾਡੇ ਕੋਲੇ ਮੈਜਰ।
ਜੀ ਵੈਦ ਜੀ, ਮੈਨੂੰ ਇੱਕ ਇੱਕ ਸੱਜਣ ਨੇ, ਕਾਫੀ ਸਮਝ ਰੱਖਦੇ ਨੇ ਉਹ, ਉਹਨਾਂ ਨੇ ਇੱਕ ਤਰੀਕਾ ਦੱਸਿਆ ਸੀ ਕਿ ਕੱਚਾ ਕੇਲਾ ਤੋੜ ਲਿਆਓ ਬਾਜ਼ਾਰ ਤੋਂ, ਵੀ ਕੱਚਾ ਹੀ ਲਓ ਤੇ ਅਖਬਾਰ ਲਪੇਟ ਕੇ ਤੇ ਉਹਨੂੰ ਟੰਗ ਕੇ ਰੱਖ ਦਿਓ, ਤਿੰਨ ਚਾਰ ਦਿਨਾਂ ਬਾਅਦ ਬਣ ਜੂ।
ਜੀ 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 ਜੀ।
ਔਰ ਮੈਂ ਦੇਖਿਆ ਵੀ ਉਹ ਕਰਕੇ ਉਹ ਸਵਾਦ ਬੜੇ ਬਣਦੇ ਆ, ਕੁਛ ਨਹੀਂ ਕਰਨ ਦੀ ਲੋੜ ਕੋਈ ਮਸਾਲੇ।
ਉਹ ਸਵਾਦ ਬਿਲਕੁਲ, ਇਹ ਸਭ ਤੋਂ ਬਿਹਤਰ ਤਰੀਕਾ ਜੀ। ਕੇਲਾ ਅਸੀਂ ਵੀ ਮਰੀਜ਼ਾਂ ਨੂੰ ਦੱਸਦੇ ਹਾਂ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਕਿਸੇ ਨੂੰ ਸੰਗ੍ਰਹਿਣੀ ਆ ਜਾਂ ਅਲਸਰੇਟਿਵ ਆ ਜਾਂ ਕੋਈ ਪੇਟ ਦੀਆਂ ਬਿਮਾਰੀਆਂ ਰਹਿੰਦੀਆਂ ਨੇ, ਤਾਂ ਅਸੀਂ ਉਹਨਾਂ ਨੂੰ ਕੱਚਾ ਕੇਲਾ ਹੀ ਲਿਆਉਣ ਲਈ ਕਹਿੰਦੇ ਹਾਂ ਵੀ ਤੁਸੀਂ ਕੱਚਾ ਕੇਲਾ ਲਿਆਉਣੇ ਨੇ ਘਰ, ਮੰਡੀ ਚੋਂ ਸਿੱਧੇ ਜਾਓ, ਉਹਨਾਂ ਨੂੰ ਕਹੋ ਵੀ ਯਾਰ ਜਿਹਨੂੰ ਕੋਈ ਕੈਮੀਕਲ ਨਹੀਂ ਲੱਗਿਆ ਵਾ ਵੀ ਅਸੀਂ ਸਾਨੂੰ ਜ਼ਰੂਰਤ ਆ ਜਾਂ ਜੋ ਵੀ ਹੈ, ਚਲੋ ਉਹਨਾਂ ਨੂੰ ਲਿਆ ਕੇ ਘਰੇ ਪਕਾਓ ਕੇਲਿਆਂ ਨੂੰ, ਉਹ ਕੇਲੇ ਸਾਨੂੰ ਖਾ ਲੈਣੇ ਚਾਹੀਦੇ ਨੇ।
ਜੀ। ਸਬਜ਼ੀ ਬਣਾਉਣੀ
ਹੁਣ ਇਦਾਂ ਹੀ ਪਪੀਤੇ ਦੀ ਗੱਲ ਆ ਗਈ।
ਜੀ।
ਜਿੰਨੀ ਅੱਜ ਦੇ ਸਮੇਂ 'ਚ ਫੂਡ ਪੁਆਇਜ਼ਨ ਹੋ ਰਹੀ ਆ ਫਲ ਖਾਣ ਦੇ ਨਾਲ, ਸਭ ਤੋਂ ਵੱਧ ਪਪੀਤਾ ਜ਼ਿੰਮੇਵਾਰ ਆ ਉਹਦੇ ਵਿੱਚ।
ਹੂੰ ਹੂੰ
ਤੁਸੀਂ ਇੱਕ ਤਜਰਬਾ ਕਰਕੇ ਦੇਖ ਲਓ, ਪਪੀਤਾ ਲਿਆਓ ਬਾਜ਼ਾਰ ਚੋਂ, ਚਾਹੇ ਥੋੜਾ ਜਿਹਾ ਸਖਤ ਜਿਹਾ ਹੀ ਹੋਵੇ, ਉਹਨੂੰ ਲਿਫਾਫੇ 'ਚ ਪਿਆ ਰਹਿਣ ਦਿਓ, ਦੂਜੇ ਦਿਨ ਤੁਸੀਂ ਉਹਨੂੰ ਖਾ ਨਹੀਂ ਸਕਦੇ।
ਸਹੀ ਗੱਲ।
ਉਹ ਲਿਫਾਫੇ 'ਚ ਪਿਆ ਪਿਆ ਗਲ ਜੂਗਾ। ਮਤਲਬ ਹੁਣ ਅਸੀਂ ਸਾਡਾ ਮਾਈਂਡ ਸੈਟ ਹੈ ਆਪਾਂ ਵੀ ਅਸੀਂ ਖਾ ਰਹੇ ਹਾਂ ਪਪੀਤਾ, ਫਲ ਖਾ ਰਹੇ ਹਾਂ, ਪਰ ਸਾਨੂੰ ਮਿਲ ਰਹੀ ਹੈ ਜ਼ਹਿਰ।
ਬਿਲਕੁਲ।
ਮਤਲਬ ਇਹ ਚੀਜ਼ ਤੇ ਬੜਾ ਸੈਲਫ ਅਧਿਐਨ ਕਰਨ ਦੀ ਲੋੜ ਆ ਲੋਕਾਂ ਨੂੰ, ਆਪਣੇ ਆਪ ਸੋਚਣ ਦੀ ਲੋੜ ਆ ਵੀ ਅਸੀਂ ਯਾਰ ਕੀ ਖਾ ਰਹੇ ਹਾਂ, ਕਾਹਦੇ ਲਈ ਖਾ ਰਹੇ ਹਾਂ, ਉਹਦਾ ਸੋਰਸ ਕੀ ਆ, ਕਿੱਥੋਂ ਲੈ ਰਹੇ ਹਾਂ ਅਸੀਂ। ਇਹ ਜ਼ਰੂਰ ਸਾਨੂੰ ਸੋਚਣਾ ਜੀ।
ਹਾਂ, ਬਿਲ- ਬਿਲਕੁਲ ਵੱਡੀ ਗੱਲ ਹੈ। ਜੀ ਵੈਦ ਜੀ, ਅਹ, ਦਮੇ ਦੀਆਂ ਸਮੱਸਿਆਵਾਂ ਬੜੀਆਂ ਹੁੰਦੀਆਂ ਨੇ ਤੇ ਇਹ ਦਮਾ ਹੁੰਦਾ ਕਿਉਂ ਹੈ, ਠੀਕ ਕਰਨਾ ਵੀ ਦੱਸ ਦਿਓ ਜੀ ਨਾਲ।
ਜੀ। ਜੀ ਜੀ ਦਮਾ ਦੇਖੋ ਜੀ, ਦਮਾ ਕਈ ਪ੍ਰਕਾਰ ਦਾ ਹੋ ਜਾਂਦਾ। ਇਹ ਹਾਰਟ ਨਾਲ ਵੀ ਸੰਬੰਧਿਤ ਹੁੰਦਾ। ਆਮ ਦਮਾ ਜਿਹੜਾ ਸਾਹ ਦੀ ਪ੍ਰੋਬਲਮ ਆ ਸਾਨੂੰ, ਜਿਹੜੀ ਸਾਡੀ ਸਵਾਸ ਨਲੀ ਆ,
ਜੀ।
ਉਹਦੇ ਤੇ ਫੰਗਸ ਜੰਮਣੀ ਸ਼ੁਰੂ ਹੋ ਜਾਂਦੀ ਹੈ ਸਿੱਧੂ ਸਾਹਿਬ। ਉਹਦੇ ਕਈ ਕਾਰਨ ਨੇ। ਕਈਆਂ ਨੂੰ ਬ੍ਰੌਂਕੋਰਾਈਟਸ ਅਲਰਜੀ ਹੁੰਦੀ ਆ, ਉਹਨਾਂ ਨੂੰ ਅਲਰਜੈਟਿਕ ਬ੍ਰੌਂਕੋਰਾਈਟਸ ਹੋ ਜਾਂਦਾ। ਕਈਆਂ ਨੂੰ ਫੰਗਸ ਨਾਲ ਹੁੰਦਾ, ਜਿਵੇਂ ਬਾਹਰ ਸਿੱਲ ਹੋ ਗਈ, ਜਿਵੇਂ ਹੁਣ ਫਰਜ਼ ਕਰ ਲਓ ਬਹੁਤ ਗਰਮੀ ਆ, ਮੀਂਹ ਪੈ ਗਿਆ, ਸਪੋਜ਼ ਤੁਹਾਡੇ ਏਰੀਏ 'ਚ ਮੀਂਹ ਪੈ ਗਿਆ, ਉਹ ਜਿਹੜੀਆਂ ਹਵਾਵਾਂ ਆਉਣਗੀਆਂ ਸਾਡੇ ਏਰੀਏ 'ਚ, ਫਰਜ਼ ਕਰ ਲਓ ਪਟਿਆਲੇ ਜ਼ਿਲ੍ਹੇ 'ਚ ਮੀਂਹ ਨਹੀਂ ਪਿਆ ਤਾਂ ਇੱਧਰ ਬਠਿੰਡੇ ਜ਼ਿਲ੍ਹੇ 'ਚ ਜਾਂ ਸੰਗਰੂਰ ਜ਼ਿਲ੍ਹੇ 'ਚ ਮੀਂਹ ਪੈ ਗਿਆ, ਉਹ ਹਵਾਵਾਂ ਨਾਲ ਵੀ ਮਤਲਬ ਬੰਦਾ ਸੋਚਦਾ ਵੀ ਯਾਰ ਕੋਈ ਮੀਂਹ ਵੀ ਨਹੀਂ ਪਿਆ, ਕੁਛ ਨਹੀਂ ਹੋਇਆ, ਉਹ ਜਿਹੜੀ ਹਵਾਵਾਂ 'ਚ ਫੰਗਸ ਆ ਗਈ, ਮੋਇਸਚਰ ਆ ਗਿਆ, ਉਹਦੇ ਨਾਲ ਲੋਕਾਂ ਨੂੰ ਹੋ ਜਾਂਦਾ, ਉਹਦੇ ਨਾਲ ਅਲਰਜੀ ਹੋ ਜਾਂਦੀ ਆ।
ਜੀ।
ਕਈਆਂ ਨੂੰ ਫੁੱਲਾਂ ਤੋਂ ਅਲਰਜੀ ਹੋ ਜਾਂਦੀ ਆ, ਤੇ ਕਈਆਂ ਨੂੰ ਹੁੰਦਾ ਜਿਹੜਾ ਦਮਾ, ਉਹਨਾਂ ਦੇ ਲੰਗਸ ਨੇ ਜਿਹੜੇ ਉਹ ਵੀਕ ਹੋ ਜਾਂਦੇ ਨੇ।
ਜੀ।
ਲੰਗਸ ਦਾ ਕੰਮ ਇਕੱਲਾ ਇਹ ਨਹੀਂ ਹੈਗਾ ਵੀ ਅਸੀਂ ਆਕਸੀਜਨ ਲਈ ਤੇ ਉਹਨਾਂ ਨੇ ਸਪਲਾਈ ਕਰਤੀ, ਇਹ ਆਕਸੀਜਨ ਨੂੰ ਅਬਜ਼ਰਵ ਕਰਕੇ ਵੀ ਰੱਖਦੇ ਨੇ, ਜਮ੍ਹਾਂ ਵੀ ਰੱਖਦੇ ਨੇ।
ਜੀ।
ਜਾਂ ਜਿਵੇਂ ਅਸੀਂ ਦੇਖਦੇ ਹਾਂ ਜਿਹੜੇ ਤੈਰਾਕ ਨੇ ਜਾਂ ਜਿਹੜੇ ਡੁਬਕੀਆਂ ਲਾਉਂਦੇ ਨੇ ਜਾਂ ਜਿਹੜੇ ਦੋ ਮਿੰਟ ਤੱਕ ਤਿੰਨ ਮਿੰਟ ਤੱਕ ਰੋਕ ਲੋਕ ਸਾਹ ਰੋਕਦੇ ਨੇ, ਉਹਨਾਂ ਦੇ ਲੰਗਸ ਮਜ਼ਬੂਤ ਹੁੰਦੇ ਨੇ।
ਜੀ। ਹੂੰ ਹੂੰ।
ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਦਮੇ ਲਈ ਜ਼ਿੰਮੇਵਾਰ। ਕਈਆਂ ਨੂੰ ਖਾਂਸੀ ਹੁੰਦੀ ਆ ਬਹੁਤ ਜ਼ਿਆਦਾ, ਕਈਆਂ ਨੂੰ ਧੂਏ ਤੋਂ ਅਲਰਜੀ ਹੁੰਦੀ ਆ।
ਸਹੀ।
ਪਰ ਆਪਾਂ ਇੱਕ ਸਿੰਪਲ ਜਿਹਾ ਇੱਥੇ ਇਲਾਜ ਦੱਸਦੇ ਹਾਂ।
ਜੀ।
ਦੋ ਚੂਰਨ ਲੈ ਲੈਣੇ ਨੇ ਤੁਸੀਂ, ਕਿਸੇ ਵੀ ਪ੍ਰਕਾਰ ਦਾ ਦਮਾ ਜੇ ਤੁਹਾਨੂੰ, ਦੋ ਚੂਰਨ ਜਿਹੜੇ ਆਮ ਮੈਂ ਬਹੁਤ ਵਾਰੀ ਦੱਸੇ ਵੀ ਨੇ, ਇੱਕ ਤਾਂ ਤ੍ਰਿਫਲਾ ਚੂਰਨ ਆ, ਹਰੜ ਬਹੇੜਾ ਆਮਲਾ, ਤੇ ਤਿਰਕੁਟਾ ਚੂਰਨ, ਮਗਾ ਮਿਰਚਾਂ ਸੁੰਡ।
ਜੀ।
ਇਹ ਦੋਵਾਂ ਦਾ ਮਿਸ਼ਰਣ ਬਣ ਗਿਆ, ਛੇ ਚੀਜ਼ਾਂ ਹੋ ਗਈਆਂ। ਜੇ ਫਰਜ਼ ਕਰ ਲਓ ਅਸੀਂ ਪੰਜਾਹ ਗ੍ਰਾਮ ਤ੍ਰਿਫਲਾ ਲੈ ਲਿਆ, ਪੰਜਾਹ ਗ੍ਰਾਮ ਤਿਰਕੁਟਾ ਲੈ ਲਿਆ, ਸੌ ਗ੍ਰਾਮ ਹੋ ਗਿਆ।
ਜੀ।
ਇਹਦੇ 'ਚ ਗੁੜ ਪਾ ਲੈਣਾ ਅਸੀਂ, ਦੇਸੀ ਗੁੜ ਪੰਜਾਹ ਗ੍ਰਾਮ ਇਹ ਗੁੜ ਪਾ ਲਓ। ਇਹਨੂੰ ਚੰਗੀ ਤਰ੍ਹਾਂ ਮਸਲ ਕੇ ਗੋਲੀਆਂ ਬਣਾ ਲਓ, ਥੋੜ੍ਹੀਆਂ ਜਿਹੀਆਂ ਵੱਡੀਆਂ ਗੋਲੀਆਂ, ਮਤਲਬ ਸਮਝ ਲਓ ਵੀ ਆਪਾਂ ਬੇਰ ਦੀ ਗਿਟਕ ਜਿੱਡੀ, ਜਾਂ ਉਹ ਤੋਂ ਜਿਹੜੇ ਗੋਲ ਬੇਰ ਹੁੰਦੇ ਸੀ ਪਹਿਲਾਂ ਥੋੜ੍ਹੇ ਜਿਹੇ, ਉਹਨਾਂ 'ਚ ਵੱਡੀ ਗਿਟਕ ਹੁੰਦੀ ਸੀ ਉਹ ਤੋਂ, ਜਾਂ ਆਪਾਂ ਕਹਿ ਦਈਏ ਵੀ ਦੋ ਮੱਕੀ ਦੇ ਦਾਣਿਆਂ ਜਿੱਡੀ ਗੋਲੀ, ਥੋੜ੍ਹੀ ਜਿਹੀ ਵੱਡੀ ਗੋਲੀ ਰੱਖ ਕੇ ਇਹ ਗੋਲੀਆਂ ਬਣਾ ਲੈਣੀਆਂ ਨੇ। ਇਹਨਾਂ ਨੂੰ ਚੂਸਣਾ ਅਸੀਂ ਨੇ, ਤੇ ਨਾਲ ਇਹਦੇ ਲੈਣਾ ਅਸੀਂ ਨੇ ਸ਼ਰਬਤ ਬਨਫਸ਼ਾ।
ਜੀ।
ਕੋਸੇ ਪਾਣੀ ਨਾਲ।
ਜੀ।
ਜਿਹੜਾ ਅੱਜ ਕੱਲ੍ਹ ਗਰਮੀਆਂ 'ਚ ਦਮਾ ਸਾਨੂੰ ਉਹ ਠੀਕ ਹੁੰਦਾ।
ਹੂੰ ਹੂੰ।
ਤੇ ਜੇ ਫੇਰ ਵੀ ਕਿਸੇ ਨੂੰ ਲੱਗਦਾ ਤਾਂ ਸਿਤੋਪਲਾਦੀ ਚੂਰਨ ਹੁੰਦਾ ਜਿਹੜਾ, ਸਿਤੋਪਲਾਦੀ ਚੂਰਨ ਤੁਸੀਂ ਘਰੇ ਵੀ ਬਣਾ ਸਕਦੇ ਨੇ ਲੋਕ, ਤੇ ਬਣਿਆ ਬਣਾਇਆ ਵੀ ਤਕਰੀਬਨ ਸਾਰੀਆਂ ਕੰਪਨੀਆਂ ਬਣਾਉਂਦੀਆਂ ਨੇ।
ਹੂੰ ਹੂੰ। ਜੀ।
ਸਿਤੋਪਲਾਦੀ ਚੂਰਨ ਨੂੰ ਜੇ ਤਾਂ ਬੰਦੇ ਨੂੰ ਸ਼ੂਗਰ ਹੈਗੀ ਆ ਤੇ ਪਲੱਸ ਕਫ ਨਿਕਲਦੀ ਆ ਬਹੁਤ ਜ਼ਿਆਦਾ, ਉਹਨੇ ਲੈ ਲੈਣਾ ਘੀ ਦੇ ਵਿੱਚ।
ਜੀ।
ਘੀ ਨੂੰ ਕਾੜ ਕੇ ਚੰਗੀ ਤਰ੍ਹਾਂ ਪੂਰਾ ਸਾੜ ਕੇ ਜੇ ਘੀ ਨੂੰ ਡੱਬੀ 'ਚ ਪਾ ਕੇ ਰੱਖ ਲਓ, ਜਦੋਂ ਲੈਣਾ ਉਦੋਂ ਮਿਕਸ ਕਰ ਲਓ, ਚਾਹੇ ਜਦੋਂ ਲੋੜ ਆ ਉਦੋਂ ਅੱਧਾ ਚਮਚ ਚੂਰਨ ਦਾ ਲਓ, ਥੋੜ੍ਹਾ ਜਿਹਾ ਘੀ ਲਓ, ਮਿਕਸ ਕਰਕੇ ਗਰਮ ਪਾਣੀ ਨਾਲ ਲੈ ਲਓ। ਹੁਣ ਜਿਨ੍ਹਾਂ ਨੂੰ ਬਲਗਮ ਅੰਦਰ ਜੰਮੀ ਹੋਈ ਆ, ਜ਼ੋਰ ਮਾਰਦੇ ਨੇ ਕਈ ਵਾਰੀ ਦਮੇ ਨਾਲ ਸਾਹ ਔਖਾ ਆਉਂਦਾ, ਉਹਨਾਂ ਨੂੰ ਅੰਦਰ ਲੱਗਦਾ ਵੀ ਜੰਮ ਗਿਆ ਅੰਦਰ ਰੇਸ਼ਾ, ਉਹਨਾਂ ਨੇ ਲੈ ਲੈਣਾ ਸ਼ਹਿਦ ਦੇ ਵਿੱਚ, ਉਹ ਫਿਰ ਅੰਦਰੋਂ ਬਲਗਮ ਨੂੰ ਕੱਢ ਕੇ ਬਾਹਰ ਕਰ ਦੂਗਾ।
ਜੀ।
ਜਾਂ ਕਈਆਂ ਨੂੰ ਬੁਖਾਰ ਤੋਂ ਬਾਅਦ ਸਾਹ ਦੀ ਪ੍ਰੋਬਲਮ ਹੋ ਗਈ, ਕਮਜ਼ੋਰੀ ਕਰਕੇ ਹੋ ਗਈ, ਉਹਨਾਂ ਵਾਸਤੇ ਵੀ ਸਿਤੋਪਲਾਦੀ ਚੂਰਨ ਅੰਮ੍ਰਿਤ ਦੇ ਸਮਾਨ ਕੰਮ ਕਰਦਾ ਹੈ। ਇਹ ਬੜੀਆਂ ਸੌਖੀਆਂ ਤੇ ਸਰਲ ਔਸ਼ਧੀਆਂ ਨੇ, ਕਿਉਂਕਿ ਪਹਿਲਾਂ ਤਾਂ ਸਾਨੂੰ ਮਾਈਂਡ ਸੈਟਅਪ ਕਰਨਾ ਪਊਗਾ ਵੀ ਜੇ ਕਿਸੇ ਨੂੰ ਸਾਹ ਦੀ ਬਿਮਾਰੀ ਆ ਤਾਂ ਦੋ ਚਾਰ ਮਹੀਨੇ ਪੰਜ ਮਹੀਨੇ 'ਚ ਇਲਾਜ ਹੋਊਗਾ।
ਹੂੰ ਹੂੰ। ਜੀ।
ਜਦੋਂ ਅਸੀਂ ਇਹ ਸੋਚ ਕੇ ਇਲਾਜ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਨੂੰ ਦਸ ਪੰਦਰਾਂ ਦਿਨ 'ਚ, ਕਿਉਂਕਿ ਸਾਡੀ ਇੱਕ ਮਾਈਂਡ ਸੈਟਅਪ ਹੋ ਜਾਂਦਾ ਵੀ ਇੰਨੀ ਕੁ ਵੇਟ ਕਰਨੀ ਪੈਣੀ ਆ ਮੈਨੂੰ, ਇੰਨੀ ਕੁ ਉਹਦੇ ਰੱਖਣਾ ਪੈਣਾ, ਪੇਸ਼ੈਂਸ ਰੱਖਣੇ ਪੈਣਗੇ ਮਰੀਜ਼ ਨੂੰ, ਤਾਂ ਫਿਰ ਅਸੀਂ ਉਹ ਇਲਾਜ ਨੂੰ ਚਲਾ ਸਕਦੇ ਹਾਂ ਪੰਜ ਛੇ ਮਹੀਨੇ, ਜਿਹੜੇ ਘਰੇਲੂ ਇਲਾਜ ਹੁੰਦੇ ਨੇ।
ਹੂੰ ਹੂੰ।
ਜਦੋਂ ਅਸੀਂ ਸੋਚਦੇ ਹਾਂ ਵੀ ਮੈਂ ਇੱਕ ਖੁਰਾਕ ਲਈ ਆ ਯਾਰ ਵੀ ਕੋਈ ਫਰਕ ਹੀ ਨਹੀਂ ਪਿਆ, ਤਾਂ ਫਿਰ ਅਸੀਂ ਉਸ ਤੋਂ ਫੈਡ ਅਪ ਹੋ ਜਾਂਦੇ ਹਾਂ, ਉਹਨੂੰ ਛੱਡ ਦਿੰਦੇ ਹਾਂ।
ਬਿਲਕੁਲ। ਹੂੰ ਹੂੰ।
ਸਭ ਤੋਂ ਵੱਡੀ ਗੱਲ ਆ ਜਿਹੜੇ ਦਮੇ ਦੇ ਮਰੀਜ਼ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਪੇਸ਼ੈਂਸ ਰੱਖ ਕੇ, ਜਿਹੜੀਆਂ ਮੈਂ ਤ੍ਰਿਕੁਟਾ ਤ੍ਰਿਫਲੇ ਵਾਲੀ ਤੇ ਸਿਤੋਪਲਾਦੀ ਵਾਲੀ, ਇਹ ਦੋਵੇਂ ਔਸ਼ਧੀਆਂ ਬਹੁਤ ਕਾਰਗਰ ਨੇ, ਨਾਲ ਸ਼ਰਬਤ ਬਨਫਸ਼ਾ। ਜਦੋਂ ਅਸੀਂ ਇਹ ਲਵਾਂਗੇ ਨਾ ਪੰਜ ਚਾਰ ਮਹੀਨੇ ਚ ਦਮੇ ਵਾਲਾ ਕਿੱਦਾਂ ਦਾ ਵੀ ਹੋਵੇ ਬਿਲਕੁਲ ਠੀਕ ਹੋ ਜਾਂਦਾ ਤੇ ਸਸਤਾ ਹੋ ਜਾਂਦਾ।
ਜੀ।
ਜਦੋਂ ਅਸੀਂ ਐਲੋਪੈਥੀ 'ਚ ਜਾਂਦੇ ਹਾਂ, ਕੋਈ ਡੈਰੀਫਾਈਲਨ ਲੈ ਲਈ ਜਾਂ ਹੋਰ, ਉਹ ਸਰੀਰ ਨੂੰ ਲੱਗ ਜਾਂਦੀਆਂ ਨੇ ਚੀਜ਼ਾਂ।
ਹੂੰ ਹੂੰ।
ਹਾਂ, ਦੂਜੀ ਚੀਜ਼ ਇੱਥੇ ਇਹ ਜ਼ਰੂਰ ਆ ਵੀ ਜਿਹੜੇ ਲੋਕ ਉਹ ਦਵਾਈਆਂ ਲੈ ਰਹੇ ਨੇ, ਜਾਂ ਫਰਜ਼ ਕਰ ਲਓ ਕੋਈ ਡੈਰੀਫਾਈਲਨ ਲੈ ਰਿਹਾ, ਕੋਈ ਕਿਸੇ ਵੀ ਕਿਸਮ ਦੀ ਦਵਾਈ ਲੈ ਰਿਹਾ ਜਾਂ ਇਨਹੇਲਰ ਲੈ ਰਿਹਾ, ਪੰਪ ਲੈ ਰਿਹਾ ਜਿਹਨੂੰ ਕਹਿੰਦੇ ਆ ਆਪਾਂ, ਉਹਨੂੰ ਇੱਕਦਮ ਨਹੀਂ ਬੰਦ ਕਰਨਾ ਚਾਹੀਦਾ ਵੀ ਮੈਂ ਆਹ ਦਵਾਈ ਸ਼ੁਰੂ ਕਰਤੀ ਤੇ ਮੈਂ ਉਹ ਦਵਾਈਆਂ ਨੂੰ ਬੰਦ ਕਰਦਾ, ਕਿਉਂਕਿ ਉਹ ਦਵਾਈਆਂ ਤੇ ਇਹਨਾਂ ਦਵਾਈਆਂ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ।
ਜੀ। ਜੀ।
ਉਹ ਸਾਨੂੰ ਟੈਂਪਰੇਰੀ ਰਿਲੀਫ ਦਿੰਦੀਆਂ ਨੇ।
ਜੀ।
ਜਦੋਂ ਵੀ ਦਿੱਕਤ ਵੱਧਦੀ ਹੈ ਤਾਂ ਸਾਨੂੰ ਟੈਂਪਰੇਰੀ ਰਿਲੀਫ ਲਈ ਉਹ ਇਲਾਜ ਜਿਹੜਾ ਅਸੀਂ ਕਰ ਰਹੇ ਹਾਂ ਮਹੀਨੇ, ਦੋ ਮਹੀਨੇ, ਛੇ ਮਹੀਨੇ, ਸਾਲ ਤੋਂ, ਉਹਨੂੰ ਲੋੜ ਅਨੁਸਾਰ ਲੈਂਦੇ ਰਹਿਣਾ ਚਾਹੀਦਾ ਨਾਲ, ਹੌਲੀ ਹੌਲੀ ਉਹ ਆਪੇ ਹੀ ਘਟਦਾ ਜਾਊਗਾ।
ਜੀ। ਜੀ। ਬਿਲਕੁਲ।
ਜੀ।
ਬਹੁਤ ਮਿਹਰਬਾਨੀ ਵੈਦ ਜੀ, ਤੁਸੀਂ ਸ਼ਾਮਲ ਹੋਏ ਹੋ। ਵੈਸੇ ਮੰਗਲਵਾਰ ਜੁੜਦੇ ਹਾਂ, ਅੱਜ ਦੱਸ ਦਈਏ ਕਿ ਬੁੱਧਵਾਰ ਦੇ ਦਿਨ ਅਸੀਂ ਜੁੜੇ ਸੀ।
ਜੀ
ਤੇ ਵੈਦ ਜੀ, ਤੁਹਾਡੇ ਨਾਲ ਸੰਪਰਕ ਕਰਨ ਦੇ ਵਾਸਤੇ ਸਾਡੇ ਕੋਲੇ ਬੜੇ ਫੋਨ ਆਉਂਦੇ ਆ। ਹਾਲਾਂਕਿ ਤੁਹਾਡਾ ਮੈਂ ਦੱਸ ਦਿਆਂ ਕਿ vaid shiv kumar ਸੂਦ ਜੇ ਗੂਗਲ ਕਰੋਗੇ ਤਾਂ ਸਭ ਤੋਂ ਪਹਿਲਾਂ ਹੀ ਆ ਜਾਊ, ਸ਼ਿਵ ਕੁਮਾਰ ਲਿਖੋਗੇ ਤਾਂ ਵੀ ਆ ਜਾਊ।
ਜੀ
ਦੋ ਹੀ ਨਾਂ ਆਉਂਦੇ ਆ, ਇੱਕ ਸ਼ਿਵ ਕੁਮਾਰ ਬਟਾਲਵੀ ਤੇ ਦੂਸਰੇ ਸਰਹੰਦ ਵੀ। ਤੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਕਿਵੇਂ ਹੋ ਸਕਦਾ ਜੀ? ਅਪਾਇੰਟਮੈਂਟ ਦੇ ਬਾਰੇ ਸਾਰਾ ਪ੍ਰੋਸੈਸ ਜ਼ਰੂਰ ਦੱਸੋ ਇੱਕ।
ਹਾਂਜੀ ਸਿੱਧੂ ਸਾਹਿਬ, ਅਸੀਂ ਅਪਾਇੰਟਮੈਂਟ ਆ ਨਾ ਜਿਹੜੀ ਫੋਨ ਤੇ ਹੀ ਹੁਣ ਮਿਲਦੀ ਆ, ਨੜਿਨਵੇਂ ਇੱਕ ਸੌ ਚੁਰੰਜਾ ਅੱਸੀ ਅੱਠ ਸੌ ਸਤੱਤਰ ਇਸ ਨੰਬਰ ਤੇ ਅਪਾਇੰਟਮੈਂਟ ਲਈ ਜਾਂਦੀ ਆ, ਤੇ ਦੂਜਾ ਨੰਬਰ ਆ ਨੜਿਨਵੇਂ ਅੱਠ ਸੌ ਅੱਸੀ ਪੈਂਹਠ ਅੱਠ ਸੌ ਇੱਕ।
ਜੀ ਜੀ
ਇਹ ਦੋਵੇਂ ਨੰਬਰ ਸਵੇਰੇ ਤਕਰੀਬਨ ਨੌ ਵਜੇ ਤੋਂ ਲੈ ਕੇ ਸਾਢੇ ਪੰਜ ਛੇ ਵਜੇ ਤੱਕ ਚੱਲਦੇ ਰਹਿੰਦੇ ਨੇ। ਕਈ ਵਾਰੀ ਦਸ ਵੀਹ ਮਿੰਟ ਇੱਧਰ ਉੱਧਰ ਹੋ ਜਾਂਦੇ ਨੇ, ਪਰ ਇਹਨਾਂ ਤੇ ਅਪਾਇੰਟਮੈਂਟ ਈਜ਼ੀ ਮਿਲ ਜਾਂਦੀ ਹੈ।
ਜੀ
ਦੋ ਕੁ ਦਿਨ ਜੇ ਪਹਿਲਾਂ ਬੰਦਾ ਅਪਾਇੰਟਮੈਂਟ ਲਈ ਕਰ ਲਵੇ ਤਾਂ ਜ਼ਿਆਦਾ ਬਿਹਤਰ ਰਹਿੰਦਾ ਆ ਜੀ।
ਹੂੰ ਤੇ ਜੇ ਕਿਸੇ ਨੇ ਤਲਵੰਡੀ ਆਉਣਾ ਹੋਵੇ ਉੱਥੇ ਸੌਖਾ ਮਿਲ ਜਾਂਦੇ ਹੋ ਜੀ, ਜਾਂ ਉੱਥੇ ਵੀ ਰਸ਼ ਵਧੀਆ ਜ਼ਿਆਦਾ ਰਹਿੰਦਾ ਹੈ ਐਤਵਾਰ ਨੂੰ?
ਉੱਥੇ ਥੋੜਾ ਜਿਹਾ ਰਸ਼ ਜ਼ਿਆਦਾ ਹੁੰਦਾ, ਪਰ ਜਿੰਨੇ ਲੋਕਾਂ ਨੂੰ ਅਪਾਇੰਟਮੈਂਟ ਦਿੱਤੀ ਹੁੰਦੀ ਆ, ਕੋਸ਼ਿਸ਼ ਕਰੀਦੀ ਆ ਸਾਰਿਆਂ ਨੂੰ ਦੇਖ ਕੇ ਆਉਂਦੇ ਆ। ਉੱਥੇ ਸਿਰਫ ਐਤਵਾਰ ਨੂੰ ਮਿਲਦੇ ਆ ਸਿੱਧੂ ਸਾਹਿਬ। ਇਹ ਤਲਵੰਡੀ ਵੀ ਆਪਾਂ ਦੱਸ ਦਈਏ, ਕਈ ਵਾਰੀ ਲੋਕ ਸਾਬੋ ਤਲਵੰਡੀ ਪਹੁੰਚ ਜਾਂਦੇ ਨੇ।
ਜੀ ਬਿਲਕੁਲ।
ਇਹ ਧਾਮ ਤਲਵੰਡੀ ਆ, ਮੁੱਲਾਂਪੁਰ ਦਾਖਾਂ ਦੇ ਕੋਲ ਆ, ਜਿਹੜਾ ਭੂਰੀ ਵਾਲੇ ਮਹਾਂਪੁਰਖਾਂ ਦੀ ਕੁਟੀ ਆ, ਉੱਥੇ ਉੱਥੇ ਅਸੀਂ ਬੈਠਦੇ ਆ ਜੀ।
ਹੂੰ ਬਿਲਕੁਲ। ਹੂੰ ਜੀ। ਬਾਕੀ ਦਿਨ ਸਰਹੰਦ ਮਿਲਦੇ ਨੇ ਵੈਦ ਜੀ, ਕਿਉਂਕਿ ਸੋਮਵਾਰ ਤੋਂ ਸ਼ੁੱਕਰਵਾਰ ਤੱਕ, ਤੇ ਮੰਗਲਵਾਰ ਨੂੰ ਇੱਥੇ Pno Media Group ਦੇ ਨਾਲ ਜਾਂ ਸਾਡੇ sukhnaib singh sidhu ਪੇਜ ਤੇ ਮਿਲਦੇ ਆ।
ਜੀ
ਤੁਸੀਂ ਕੋਈ ਵੀ ਸੁਝਾਅ ਲਿਆਉਣਾ ਹੋਵੇ ਜਾਂ ਕੋਈ ਸਲਾਹ ਕਰਨੀ ਹੋਵੇ ਵੈਦ ਜੀ ਨੂੰ ਇੱਥੇ ਸਿੱਧਾ ਪੁੱਛ ਸਕਦੇ ਹੋ। ਬਹੁਤ ਮਿਹਰਬਾਨੀ ਜੀ, ਬਹੁਤ ਮਾਣ ਹੈ ਤੁਹਾਡੇ ਤੇ ਕਿ ਤੁਸੀਂ ਬੜਾ ਸੋਹਣਾ ਕੰਮ ਕਰ ਰਹੇ ਹੋ।
ਠੀਕ ਠੀਕ ਹੈ, ਸਤਿ ਸ਼੍ਰੀ ਅਕਾਲ।
Thank you sir. So vaid shiv kumar ਹੋਰਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਜੀ, ਔਰ ਗੱਲਬਾਤ ਦਾ ਸਿਲਸਿਲਾ ਇੱਥੋਂ ਤੱਕ ਪਹੁੰਚਿਆ। ਆਉਣ ਵਾਲੇ ਦਿਨਾਂ 'ਚ ਫੇਰ ਅਸੀਂ ਇਹਨਾਂ ਦੇ ਨਾਲ ਜੁੜਦੇ ਰਹਾਂਗੇ। ਤੁਹਾਡੀ ਕੋਈ ਵੀ ਸਿਹਤ ਸੰਬੰਧੀ ਸਮੱਸਿਆ ਹੈ, ਜੇ ਠੀਕ ਹੋ ਗਈ ਤਾਂ ਵੀ ਦੱਸੋ, ਜੇ ਤੁਹਾਨੂੰ ਕੋਈ ਸਮੱਸਿਆ ਹੈ ਤੇ ਠੀਕ ਹੋਣਾ ਚਾਹੁੰਦੇ ਹੋ ਸਵਾਲ ਤਾਂ ਵੀ ਕਰਦਿਆ ਕਰੋ, ਕਿਉਂਕਿ ਆਪਾਂ ਉਹ ਪ੍ਰੋਗਰਾਮ ਦੇ ਵਿੱਚ ਹੀ ਨੁਸਖੇ ਜਾਂ ਜਿਹੜੀ ਸਲਾਹ ਉਹਨਾਂ ਦੀ ਵੈਦ ਜੀ ਦੀ ਉਹ ਇੱਥੇ ਲੈਂਦੇ ਰਹਿੰਦੇ ਹਾਂ। ਬਾਕੀ ਹੁਣ ਲਗਭਗ ਹਰੇਕ ਦਿਨ ਤੁਹਾਡੇ ਵਾਸਤੇ ਇੱਕ ਸ਼ੋਅ ਹੋਇਆ ਕਰੂਗਾ ਸਾਢੇ ਸੱਤ ਵਜੇ, ਉਹਦੇ ਵਿੱਚ ਕੁਛ ਨਾ ਕੁਛ ਖਾਸ ਹੋਊਗਾ ਬਾਕੀਆਂ ਦਿਨਾਂ ਦੇ ਨਾਲੋਂ ਵੱਖਰਾ, ਕਦੇ ਸਿਹਤ ਦਾ, ਕਦੇ ਅੰਕ ਗਿਣਤ ਜਾਂ ਕੁਛ ਹੋਰ, ਇਸ ਤਰ੍ਹਾਂ ਨਾਲ ਇਹ ਸਿਲਸਿਲਾ ਚੱਲਦਾ ਰਹੂ। ਤੇ ਆਪਾਂ ਫੇਰ ਮਿਲਦੇ ਹਾਂ। ਰੱਬ ਰਾਖਾ, ਇਨਸਾਨੀਅਤ ਜਿੰਦਾਬਾਦ।